ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੋਹਾਖੇੜਾ, ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ ਹੈ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ, ਬਰਨਾਲਾ ਵੀ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ ਚ ਪਸ਼ੂ ਤੁਹਾਨੂੰ ਦਿਖਾਈ ਦੇ ਆ। ਅੱਜ ਫੇਰ ਤੁਹਾਨੂੰ ਕਾਫੀ ਸਾਰੇ ਨਗ ਦਿਖਾਉਣੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਵੀ ਕੁਛ ਗਾਵਾਂ ਸੂਈਆਂ ਸਵਾਈਆਂ ਤੇ ਕੁਛ ਗੱਭਣ ਵੀ ਹੈ। ਸੋ ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦਿਓ, ਆ ਕੇ ਦੇਖਣਾ ਤੁਸੀਂ ਹੈ, ਤਸੱਲੀ ਤੁਸੀਂ ਕਰੋਗੇ। ਕਾਫੀ ਸਾਰੇ ਨਗ ਗਾਵਾਂ ਦੇ ਜਿਹੜੇ ਉਹ ਤੁਹਾਨੂੰ ਦਿਖਾ ਰਹੇ ਆ। ਇੱਕ ਵਾਈਟ ਵੈੜ ਆ ਦੋਸਤੋ, ਇਹਦੇ ਨਾਲ ਬੱਚਾ ਵੀ ਵੱਛੀ ਹੈ ਤੇ ਬਿਲਕੁਲ ਇਹਦੇ ਵਰਗੇ ਰੰਗ ਰੂਪ ਦੇ ਵਿੱਚ ਵੱਛੀ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ ਲਾਸਟ ਤੱਕ, ਕਾਫੀ ਗਾਵਾਂ ਖੜੀਆਂ। ਸ਼ੁਰੂਆਤ ਆਪਾਂ ਪਰਲੇ ਪਾਸੇ ਤੋਂ ਕਰਾਂਗੇ। ਇਸੇ ਵੀਡੀਓ 'ਚ ਇੱਕ ਵੀਰ ਨੂੰ ਮਿਲਾਵਾਂਗੇ ਜਿਹਨੇ ਵੀਡੀਓ ਅੱਜ ਸਵੇਰ ਗੱਲ ਹੋਈ ਹੈ, ਬਣਾਉਣ ਆਉਣਾ ਸੀ ਤਾਂ ਉਦੋਂ ਨੂੰ ਉਸ ਭਰਾ ਨੇ ਵਿੱਚੋਂ ਦਸ ਗਾਵਾਂ ਜਿਹੜੀਆਂ ਉਹ ਸਿਲੈਕਟ ਕਰਕੇ ਆਪਦੀਆਂ ਸਾਈਡ ਤੇ ਬਣਾ ਲਈਆਂ। ਉਹਦੇ ਸੰਬੰਧੀ ਵੀ ਲਾਸਟ ਤੇ ਆਪਾਂ ਗੱਲਬਾਤ ਕਰਾਂਗੇ। ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਨਗ ਤਾਂ ਫੇਰ ਸੁਖਣਾ ਫਾਰਮ ਸਾਰਾ ਭਰਿਆ ਰਹੀ ਹੈ।
ਬਾਈ ਬਿਆਲੀ ਜਾਨਵਰ ਆ ਟੋਟਲ ਅੱਜ।
ਠੀਕ ਹੈ।
ਹਾਂ, ਤੇ ਜਾਨਵਰ ਮੰਨ ਕੇ ਤਕਰੀਬਨ ਆਪਣੇ ਕੋਲ ਇੱਕ ਤਾਂ ਹੋਰ ਆ ਬਈ, ਆਪਣੇ ਕੋਲੇ ਚੌਵੀ ਘੰਟੇ ਜਾਨਵਰ ਹੁੰਦੇ ਨੇ।
ਹੂੰ
ਵੀ ਆਪਣਾ ਇਹ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਐਨੀਮਲ ਸੇਲ ਕਰਨੇ, ਜਦੋਂ ਵੀ ਮਰਜ਼ੀ ਸੱਜਣ ਆਵੇ ਆਪਣੇ ਕੋਲੇ ਜਾਨਵਰ ਰੂਟੀਨ 'ਚ ਵੀਹ ਤੋਂ ਤੀਹ ਜਾਨਵਰ ਮਿਲਣਗੇ ਮਿਲਣਗੇ।
ਠੀਕ ਹੈ।
ਦੂਜੀ ਗੱਲ ਹੋਰ ਆ ਬਾਈ, ਆਪਾਂ ਇੱਕ ਗੱਲ ਹੋਰ ਕਰਦੇ ਆਂ ਵੀ ਵਿੱਚ ਸੱਜਣ ਨਾ, ਚਲੋ ਆਪਾਂ ਸਾਰੇ ਤਰ੍ਹਾਂ ਦੀ ਆ, ਵਿੱਚ ਕਮੈਂਟ ਕਰਨ ਵਾਲੇ ਵੀ ਹੁੰਦੇ ਆ ਵੀ ਚਲੋ ਜਿਹਨੂੰ ਨਹੀਂ ਜਾਨਵਰ ਸਾਡੇ ਵਧੀਆ ਲੱਗਦੇ ਉਹ ਨਾ ਦੇਖੇ, ਨਾ ਕਮੈਂਟ ਕਰੇ। ਹੁਣ ਵਿੱਚ ਸੱਜਣ ਇਦਾਂ ਦੇ ਆ ਜਿਨ੍ਹਾਂ ਦੇ ਦਸ ਦਸ ਫੋਨ ਆਉਂਦੇ ਨੇ, ਬਾਈ ਯਾਰ ਵੀ ਤੁਹਾਡੇ ਕੋਲੇ ਜਾਨਵਰ ਬਹੁਤ ਵਧੀਆ ਹੁੰਦੇ ਨੇ, ਰੇਟ ਵੀ ਵਾਜਬ ਹੁੰਦੇ ਨੇ।
ਹੂੰ
ਕਿਉਂਕਿ ਬਈ ਜਾਨਵਰ ਦੀ ਕੀਮਤ ਆ ਜਿਹੜੀ ਉਹ ਜਾਨਵਰ ਦੇ ਅਕੋਰਡਿੰਗ ਆ। ਪਰ ਇੱਕ ਗੱਲ ਆਪਾਂ ਅੱਜ ਵੀ ਵੀਡੀਓ ਦੇ ਵਿੱਚ ਵਾਅਦਾ ਕਰਦੇ ਆ ਵੀ ਜਿਹੜਾ ਮਰਜ਼ੀ ਸੱਜਣ ਕਿਤੇ ਟਰਾਈ ਕਰਿਆ ਵੇ, ਮਾਰਕੀਟ ਦੇ ਨਾਲੋਂ ਆਪਣਾ ਜੇ ਪੰਦਰਾਂ ਵੀਹ ਹਜ਼ਾਰ ਦਾ ਫਰਕ ਨਾ ਹੋਵੇ ਜਾਨਵਰ ਦੀ ਨਸਲ ਦੇ ਹਿਸਾਬ ਨਾਲ, ਵੀ ਆਪਣਾ ਉਹ ਉਹ ਨਹੀਂ, ਆਪਾਂ ਫਾਲਤੂ ਰੇਟ ਨਹੀਂ ਮੰਗਦੇ।
ਹੂੰ ਹੂੰ ਹੂੰ
ਹੁਣ ਆਪਾਂ ਪਿਛਲੀ ਵੀਡੀਓ 'ਚ ਜਿੱਦੇ ਆਪਾਂ ਵੀਡੀਓ ਬਣਾਈ ਆ, ਵੀਡੀਓ ਤੋਂ ਬਾਅਦ ਆਪਣੇ ਘੱਟੋ ਘੱਟ ਬਾਈ ਤੇਈ ਜਾਨਵਰ ਸੇਲ ਕੀਤੇ ਆ, ਫੇਰ ਦੁਬਾਰਾ ਉਹ ਵੀਡੀਓ ਤੇ ਜਿੰਨੇ ਵਿੱਚ ਹੈਗੇ ਉਹ ਵੇਚੀ ਵੇਚੇ ਆ ਰੇਟ ਬਾਈ।
ਹੂੰ ਠੀਕ ਹੈ ਠੀਕ ਹੈ ਠੀਕ ਹੈ।
ਪਰ ਆਪਣੀ ਇਹ ਆਦਤ ਆ ਵੀ ਆਪਣਾ ਰੇਟ ਉਨਾ ਹੀ ਹੁੰਦਾਗਾ ਵੀ ਜਿੰਨੇ ਆਪਾਂ ਲੈਣੇ ਨੇ, ਵੀ ਇਹ ਨਹੀਂ ਆਪਾਂ ਵੀ ਪੱਚੀ ਤੀਹ ਹਜ਼ਾਰ ਐਕਸਟਰਾ ਮੰਗ ਲਓ, ਬਾਅਦ ਚ ਘੱਟ ਜਾਓ।
ਠੀਕ ਠੀਕ ਹੈ ਪ੍ਰਦੀਪ।
ਅੱਜ ਇਹਦੇ ਵਿੱਚ ਬਾਈ ਆਪਣੇ ਕੋਲੇ ਪਹਿਲਣਾ ਵੱਛੀਆਂ ਜ਼ਿਆਦਾ ਨੇ, ਦੂਜੀਆਂ ਜਿਹੜੀਆਂ ਵਹਿੜਾਂ ਨੇ ਉਹ ਸੈਕੰਡ ਟਾਈਮਰ ਤੇ ਦੰਦਾਂ 'ਚ ਨੇ।
ਹੂੰ ਠੀਕ ਹੈ।
ਹਾਂ,
ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲੈਂਦੇ ਹਾਂ।
ਇਹ ਪਹਿਲਣ ਵੱਛੀ ਸੂਈ ਆ, ਦੂਜਾ ਦਿਨ ਆ ਸੂਈ ਨੂੰ, ਪਰ ਆਪਣੇ ਕੋਲੇ ਐਨੀਮਲ ਵੀਰੇ ਅੱਜ ਆਇਆ ਸਾਰੇ।
ਹੂੰ ਠੀਕ ਹੈ।
ਤੇ ਜਿਹੜਾ ਮਰਜ਼ੀ ਸੱਜਣ ਇਹਨੂੰ ਮੰਨ ਕੇ ਚਲੋ ਵੀ ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ ਇਦਾਂ ਕਹਦੇ ਵੀ ਇਹ ਤੀਹ ਕਿਲੋ ਦੂ, ਪਰ ਇਹ ਤੇਈ ਚੌਵੀ ਕਿਲੋ ਦੁੱਧ ਦੇ ਵੱਛੀ ਦੇ ਦੂਗੀ, ਜੋ ਚੀਜ਼ ਮਾਇਨਾ ਰੱਖਦੀ ਆ।
ਹੂੰ ਸਹੀ ਹੈ। ਵੀਹ ਤੋਂ ਬਾਹਰ ਰਹੂਗੀ, ਪੱਚੀ ਤੋਂ ਥੱਲੇ ਹੋਊਗੀ।
ਹਾਂ, ਵੀਹ ਤੋਂ ਵੱਡੀ ਹਾਈਟ ਦੀ ਆ, ਡੈਨਮਾਰਕ ਦੇ ਸੀਮਨ ਦੀ ਆ, ਚਾਲੀ ਇੱਕ ਸੌ ਸਤਾਈ ਦੀ ਤੋਰ ਬਾਈ ਜਮਾ ਵਾਜਬ ਰੇਟ ਬਾਨਵੇਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ ਪ੍ਰਦੀਪ? ਠੀਕ ਹੈ। ਹਾਂਜੀ ਬਾਈ।
ਕਿਸੇ ਵੀ ਐਨੀਮਲ ਦਾ ਵੀ ਰੇਟ ਆਪਾਂ ਐਕਸਟਰਾ ਨਹੀਂ ਕਰਦੇ ਵੀ ਆਪਾਂ ਤੀਹ ਪੈਂਤੀ ਹਜ਼ਾਰ ਫਾਲਤੂ ਮੰਗ ਲਓ ਵੀ ਬਾਅਦ ਚ ਕੱਢੀ ਵੀ ਇਦਾਂ ਦੀ ਵੱਛੀ ਕਿਤੇ ਹੁਣ ਮਰਜ਼ੀ ਸੱਜਣ ਕੋਈ ਟਰਾਈ ਕਰ ਲੇ ਵੀਰੇ, ਬਾਨਵੇਂ ਹਜ਼ਾਰ ਦੀ ਨਹੀਂ ਦਿੰਦਾ।
ਹੂੰ ਨਹੀਂ ਮਿਲ।
ਰੀਜ਼ਨਲ ਵੀਰੇ, ਚਾਰ ਦੰਦ ਦਾ ਪਿਓਰ, ਅੱਜ ਤੀਜਾ ਦਿਨ ਆ ਸੂਈ।
ਠੀਕ ਹੈ। ਸੋ ਦੋਸਤੋ, ਫਿਕਸ ਹਵਾਨਾ, ਬਾਨਵੇਂ ਹਜ਼ਾਰ ਦੀ ਇਹ ਵੈੜ ਮਿਲੂਗੀ, ਪਹਿਲਾ ਸੂਆ, ਚਾਰ ਦੰਦ ਹੈ।
ਵਾਕਈ ਬਾਨਵੇਂ ਹਜ਼ਾਰ ਚ ਇਦਾਂ ਦੀ ਵੱਛੀ ਕਈ ਵਾਰਾਂ ਔਖਾ ਹੋ ਜਾਂਦਾ ਮਿਲਣੀ, ਪਰ ਖੈਰ ਜਿਹੜਾ ਵੀਰ ਹਿੰਮਤ ਕਰਦਾ ਭਾਲ ਸਕਦਾ।
ਵੀਰੇ ਆਪਣਾ ਵਾਅਦਾ ਇਸ ਚੀਜ਼ ਦਾ, ਜਿਹੜਾ ਮਰਜ਼ੀ ਸੱਜਣ ਆ ਜੇ ਆਪਣੇ ਫਾਰਮ ਤੇ, ਵੀ ਇਦਾਂ ਦੀ ਵੱਛੀ ਜੇ ਕੋਈ ਅੱਜ ਦੇ ਟਾਈਮ ਦੇ ਵਿੱਚ ਇਦਾਂ ਦੀ ਵੱਛੀ ਦਾ ਨਾਰਮਲ ਇੱਕ ਪੈਂਤੀ ਚਾਲੀ ਡਿਮਾਂਡ ਉਪਰ ਮੋੜ ਪਤਾ ਕਰਦਾਗਾ।
ਹੂੰ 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 ਹੂੰ
ਬਾਕੀ ਬਹੁਤ ਸੋਹਣੇ ਸੀਮਨ ਦੇ ਰਿਕਾਰਡ ਦੀ ਆ ਇਹ।
ਸਹੀ। ਹਾਂਜੀ ਬਾਈ,
ਜਿਹੜਾ ਅੱਗੇ ਇਹਦੇ ਸੀਮਨ ਲੱਗਿਆ ਸੀ ਉਹ ਲਵਾਇਆ ਸੀ ਗਰਲੈਂਡੋ ਦਾ, ਪਰ ਇਹਨੇ ਮੇਲ ਦਿੱਤਾ।
ਠੀਕ ਹੈ, ਠੀਕ ਹੈ, ਲਿਆ ਬਾਈ, ਠੀਕ ਹੈ।
ਬਹੁਤ ਵੱਡੀ ਵੱਛੀ ਆ ਬਾਈ।
ਸੋ ਦੋਸਤੋ, ਇਹ ਤੁਹਾਨੂੰ ਜਿਹੜੀ ਉਹ ਵੈੜ ਦੇਖੋ, ਹਾਈਟ ਲੈਂਥ ਫੁੱਲ ਆ, ਵੈਸੇ ਜੱਜਮੈਂਟ ਹੁੰਦੀ ਹੈ, ਪੂਰੀ ਉੱਚੀ ਲੰਬੀ ਹੈ।
ਇੱਧਰ ਦੇਖ ਬਾਈ,
ਪ੍ਰਦੀਪ, ਇਹ ਗਾਂ ਚਲੋ ਹੁਣ ਬੰਨਦੇ ਆਪਾਂ, ਤੇ ਪਰਲੇ ਪਾਸੇ ਜਿਹੜੀਆਂ ਗਾਵਾਂ ਖੜੀਆਂ ਦਸ ਗਾਵਾਂ ਜਿਹੜੀ,
ਇਹ ਬਾਈ ਆਪਾਂ ਲਾਸਟ ਤੇ ਦਿਖਾਵਾਂਗੇ। ਆਪਾਂ ਇੱਕ ਸੱਜਣ ਨੇ ਇਕੱਠੀਆਂ ਲਈਆਂ ਨੇ, ਫਾਰਮ ਸ਼ੁਰੂ ਕਰ ਰਹੇ ਨਵਾਂ।
ਠੀਕ ਹੈ।
ਹਾਂ
ਸੋ ਦੋਸਤੋ, ਦਸ ਗਾਵਾਂ ਖਰੀਦੀਆਂ ਉਹਨਾਂ ਨੇ, ਤੁਹਾਨੂੰ ਗਾਵਾਂ ਤੇ ਕੈਮਰਾ ਮਾਰਾਂਗੇ, ਚੰਗੀ ਸਮਝ ਨਾਲ ਬਾਈ ਨੇ ਗਾਵਾਂ ਖਰੀਦੀਆਂ ਇਸ ਗਰੁੱਪ ਚੋਂ, ਸਾਰੇ ਚੋਂ ਆਪਦੀ ਪਸੰਦ ਦੀਆਂ ਕੱਢ ਲਈਆਂ ਬਾਹਰ। ਅੱਜ ਤੁਹਾਨੂੰ ਨਾਗ ਇਦਾਂ ਦੇ ਦਿਖਾਉਣੇ ਆ। ਰੇਟ ਬਾਈ ਕਹਿੰਦਾ ਵੀ ਆਪਾਂ ਬਿਲਕੁਲ ਫਿਕਸ ਜੇ ਵਾਲੀ ਡਿਮਾਂਡ ਕਰਾਂਗੇ।
ਰੇਟ ਬਾਈ ਇਹ ਆ ਵੀ ਦੇਖੋ ਆਪਾਂ ਹੁਣ ਪਿੱਛੇ ਨਹੀਂ ਵੀ ਜੇ ਆਪਾਂ ਕਹੀਏ ਪਤਾ ਨਹੀਂ ਅੱਜ ਵਾਲੀ ਆਪਾਂ ਵੀਡੀਓ 'ਚ ਰੇਟ ਜਦੋਂ ਵੀ ਮਰਜ਼ੀ ਆਵੇ ਵੀ ਫਾਲਤੂ ਰੇਟ ਨਹੀਂ ਕਰਨਾ।
ਹੂੰ
ਹੁਣ ਇਹ ਵੱਛੀ ਦਾ ਬਾਈ ਕੋਈ ਮੁੱਲ ਨਹੀਂ, ਪਰਮਾਤਮਾ ਦੀ ਉਮਰ ਲੰਬੀ ਰੱਖੇ।
ਹੂੰ
ਅੱਜ ਵੀ ਇਹ ਵੱਛੀ ਇੱਕ ਪੰਜ ਦਸ ਦੀ ਵਿਕਰੀ ਦੇ ਲਈ ਹੈਗੀ ਆ, ਪਰ ਵੀ ਆਪਾਂ ਜਾਇਜ਼ ਮਾਰਜਨ ਤੇ ਉਹ ਜਿਹਾ ਬਾਈ ਜਾਨਵਰ ਜ਼ਿਆਦਾ ਸੇਲ ਕਰ ਦਿੰਦੇ।
ਸਹੀ ਹੈ, ਸਹੀ ਹੈ। ਦੋ ਨੰਬਰ ਤੇ ਜਿਹੜੀ ਗਾਂ, ਠੀਕ ਹੈ,
ਦੋ ਦੰਦ ਵੱਛੀ ਆ ਬਾਈ, ਇੱਕ ਹਫਤਾ ਹਲੇ ਦਾ ਪੈਂਡਿੰਗ ਆ, ਬਾਰਾਂ ਤਰੀਕ ਨੂੰ ਦਿਨ ਪੂਰੇ ਆ। ਕੋਈ ਗਰਮੀ ਦੀ ਵਜ੍ਹਾ ਨਾਲ ਪਹਿਲਾਂ ਸੂਪੇ ਹੋਰ ਪਤਾ ਕਹਿ ਨਹੀਂ ਸਕਦੇ।
ਕੀ ਡਿਮਾਂਡ ਰਹੂਗੀ?
ਰੇਟ ਬਾਈ ਇਹਦਾ ਜਮਾ ਵਾਜਬ ਜਿਹਾ ਰੇਟ ਹੀ ਆਪਾਂ ਲੈਣਾਗਾ, ਜਿਹੜਾ ਜੇਬ 'ਚ ਪਾਉਣਾ। ਇੱਕ ਲੱਖ ਤੇ ਛੱਬੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ। ਸੋ ਦੋਸਤੋ, ਦੋ ਦੰਦ ਹੈ।
ਪਰ ਵੀ ਵੀ ਜੇ ਆਪਾਂ ਮਾਰਕੀਟ 'ਚ ਇਹਦੇ ਆਪਾਂ ਰੇਟ ਦੀ ਅੱਜ ਗੱਲ ਕਰੀਏ ਵੀ ਇਦਾਂ ਦੀ ਵੱਛੀ ਦਾ ਨਾਰਮਲ ਇੱਕ ਪੈਂਹਠ ਸੱਤਰ ਹਰੇਕ ਬੰਦਾ ਡਿਮਾਂਡ ਰੱਖਦਾ ਵੀ, ਪਰ ਆਪਾਂ ਡਿਮਾਂਡ ਨਹੀਂ ਕਿਸੇ ਵੀ ਜਾਨਵਰ ਦੀ ਰੱਖਣੀ।
ਹੂੰ
ਬਹੁਤ ਪਿਆਰੀ ਵੱਛੀ, ਤੀਹ ਕਿਲੋ ਦੁੱਧ ਜਗਜੀਤ ਵੀਰੇ ਪਹਿਲਣ ਦੇ ਦੂਗੀ।
ਠੀਕ ਹੈ। ਦੋਸਤੋ, ਕੁਆਲਿਟੀ ਦੇਖੋ ਹਵਾਨੇ ਦੀ ਵੀ ਚੰਗੀ ਹੈ।
ਕਮਾ ਪਤਾ ਬਹੁਤ ਸੋਹਣੇ ਬੋਡੀ ਸਟਰਕਚਰ ਦੇ ਬਾਈ। ਬਾਕੀ ਸਾਰਾ ਰਿਕਾਰਡ ਆ ਵੀ ਜਿਹੜੇ ਸੱਜਣ ਕੋਈ ਖਰੀਦੂਗਾ ਆਪਾਂ ਸਿੱਧਾ ਫਾਰਮਰ ਤੋਂ ਲੈ ਕੇ ਦੇ ਦਾਂਗੇ।
ਹੂੰ ਹੂੰ
ਵੀ ਆਪਣੇ ਕੋਲ ਇਹ ਆਪਾਂ ਨੂੰ ਅੱਜ ਤੱਕ ਨਾ ਹੀ ਨੌਲੇਜ ਆਪਾਂ ਰੱਖੀ ਆ ਵੀ ਇਹ ਫਲਾਨਾ ਸੀਮਨ ਆ, ਉਹ ਆ, ਬੋ ਆ ਵੀ, ਪਰ ਜੋ ਚੀਜ਼ ਆਪਾਂ ਨੂੰ ਪਿੱਛੋਂ ਰਿਪੋਰਟ ਹੋਊਗੀ ਉਹ ਆਪਾਂ ਸਿੱਧੀ ਫਾਰਮਰ ਵੀਰ ਨਾਲ ਕਰਾ ਦਿਆਂਗੇ।
ਹੂੰ ਹੂੰ ਠੀਕ ਹੈ, ਓਕੇ। ਸੋ ਦੇਖੋ ਦੋਸਤੋ, ਵੈੜ ਸੋਹਣੇ ਰੰਗ ਰੂਪ ਦੀ, ਚੰਗਾ ਢਾਂਚਾ ਹੈ। ਇੱਕ ਲੱਖ ਛੱਬੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੂਆ ਪਹਿਲਾ ਸੂਣਾ, ਹਫਤਾ ਲਊਗੀ, ਦੋ ਦੰਦ।
ਦੋਂਦੀ
ਸੋ ਇਹਦੋਂ ਅੱਗੇ ਗਾਂ ਜਿਹੜੀ ਖੜੀ ਹੈ ਦੋਸਤੋ, ਇਹਦੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਪ੍ਰਦੀਪ ਭਾਈ, ਇਹ ਗਾਂ, ਠੀਕ ਹੈ।
ਇਹ ਵੀਰੇ ਡੈਨਮਾਰਕ ਦੀ ਆ, ਇਹ ਵੀ ਅੱਗੇ ਦੂਜਾ ਸੂਆ ਬਾਈ ਜਗਜੀਤ, ਤੇ ਛੱਬੀ ਤੋਂ ਸਤਾਈ ਕਿਲੋ ਦੁੱਧ ਦਾ ਪਹਿਲਣ ਦਾ ਮਿਲਕ ਰਿਕਾਰਡ।
ਹੂੰ ਹੂੰ
ਖੋਲ ਪੁੱਤੇ ਨੂੰ
ਠੀਕ ਹੈ। ਇਹ ਹੁਣ ਗੱਭਣ ਹੈ।
ਗੱਬਣ ਬਾਈ, ਐ ਮੰਨ ਲਓ ਵੀ ਆਪਾਂ ਨੂੰ ਦਿਨ ਦੱਸਿਆ ਹਲੇ ਹਫਤਾ ਬਾਈ ਜਗਜੀਤ, ਪਰ ਵੀ ਗਰਮੀ ਕਈ ਵਾਰ ਕੋਈ ਪਸ਼ੂ ਇੱਕ ਦੋ ਦਿਨ ਇੱਧਰ ਉੱਧਰ ਆਪਣੇ ਕੋਲੇ ਆਈਆਂ ਨੇ ਹਨਾ, ਪਰ ਵੀ ਇਦਾਂ ਦਾ ਜਾਨਵਰ ਆ ਵੀ ਬਹੁਤ ਹੀ ਪਿਆਰਾ।
ਹੂੰ ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਜਗਜੀਤ ਵਾਜਬ ਇੱਕ ਲੱਖ ਤੇ ਪੰਜ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ। ਸੋ
ਆਪਾਂ ਪਹਿਲਾਂ ਵੀ ਗੱਲ ਕਰੀਏ ਜਗਜੀਤ ਵੀਰੇ, ਜਿੱਥੇ ਮਰਜ਼ੀ ਕੋਈ ਸੱਜਣ ਟਰਾਈ ਕਰ ਲੇ ਵੀ ਜਿੱਦਾਂ ਦੇ ਜਾਨਵਰ ਆਪਾਂ ਬਰੀਡ ਕੁਆਲਿਟੀ ਵਾਲੇ ਦਿਖਾਵਾਂਗੇ ਵੀ ਉਦਾਂ ਦੇ ਜਾਨਵਰ ਦਾ ਕੋਈ ਮਾਰਕੀਟ ਦੇ ਵਿੱਚ ਰੇਟ ਵੱਖਰੀ ਹੁੰਦਾ ਹਰ ਸੱਜਣ ਨਾਲ।
ਹੂੰ ਹੂੰ
ਹੁਣ ਐਡੀ ਕੁ ਵੱਡੀਆਂ, ਬਾਕੀ ਸਾਰੀਆਂ ਵੱਡੀਆਂ ਵੱਛੀਆਂ ਨੇ।
ਸਹੀ।
ਘੁਮਾ ਕੇ ਖੜਾ ਲਾ।
ਸੋ ਦੋਸਤੋ ਹਜੇ ਆਈਆਂ ਹੀ ਐ ਤਾਂ ਉਹਦੇ ਕਰਕੇ ਜੇ ਪੱਠਾ ਨੀਰਾ ਇਹਨਾਂ ਨੇ ਖਾਣਾ, ਇਹ ਗੱਲ ਧਿਆਨ ਚ ਕਰ ਲਿਓ, ਕਿਉਂਕਿ ਆਉਣ ਸਾਰ ਬਾਈ ਹੋਰੀ ਨਵਾਉਣ ਲੱਗ ਪੈਂਦੇ ਆ।
ਸਾਈਜ਼ ਦੇਖ ਬਾਈ ਜਗਜੀਤ।
ਪੂਰੀ ਉੱਚੀ ਲੰਬੀ ਹੈ ਤੇ ਉਦੋਂ ਬਾਅਦ ਚ ਹਜੇ ਸ਼ਾਮ ਨੂੰ ਪੱਠਾ ਪਸ਼ੂ
ਬਾਕੀ ਹੋਰ ਗੱਲ ਆ ਬਾਈ ਜਗਜੀਤ, ਅੱਡਰ ਕੁਆਲਿਟੀ ਤਾਂ ਕਹਿਣ ਦਾ ਮਤਲਬ ਕਰਮ ਵਾਲੀ ਨੇ ਇੰਨੀ ਕੁ ਬੇਕਮਾਲ ਹੈ ਵੀ ਆ ਤੇ ਬਣਾਉਣੀ ਵੀ ਆ।
ਹੂੰ ਲੈ ਚੱਲ ਬਈ ਅੰਦਰ ਨੂੰ।
ਬਾਕੀ ਇਹਦਾ ਰੇਟ ਆ ਬਾਈ ਜਗਜੀਤ, ਇਦਾਂ ਦਾ ਰੇਟ ਆਪਾਂ ਵੀ ਆਪਾਂ ਜਮਾ ਪਹਿਲਾਂ ਗੱਲ ਆਪਣਾ ਸ਼ੁਰੂ ਤੋਂ ਇੱਕ ਰੂਟੀਨ ਬਣਾ ਕੇ ਰੱਖਣਾ ਆਪਾਂ ਆਉਣ ਵਾਲੇ ਦਿਨਾਂ 'ਚ ਵੀ ਵੀ ਜਿੰਨੇ ਵੀ ਜਾਨਵਰ ਸੇਲ ਕਰਨੇ ਆ ਜਾਇਜ਼ ਮਾਰਜਨ ਤੇ ਕਰਨੇ ਆ।
ਹੂੰ
ਵੀ ਹੁਣ ਜਿੱਦਾਂ ਆਪਣੀ ਦੇਖ ਆਪਾਂ ਲੈਨੇ ਆ, ਅੱਗੇ ਵੀ ਸੱਜਣ ਜਿੱਥੋਂ ਆਈਆਂ ਹੁੰਦੀਆਂ ਨੇ ਪਤਾ ਹੀ ਹੁੰਦਾ।
ਹੂੰ
ਜੇ ਤਾਂ ਕੋਈ ਕਿਸੇ ਵਪਾਰੀ ਦੇ ਥਰੂ ਘੁੰਮ ਕੇ ਆ ਜੇ, ਦੇਖੋ ਉੱਥੇ ਤਾਂ ਕੋਈ ਪਤਾ ਨਹੀਂ, ਵਪਾਰੀ ਨੇ ਕਈ ਵਾਰ ਪਿੱਛੇ ਸਸਤੀ ਲਈ ਹੋਵੇ, ਪਰ ਜਿੱਥੇ ਆਪਾਂ ਫਾਰਮ ਤੋਂ ਸੱਜਣ ਤੋਂ ਖਰੀਦਦੇ ਆ ਉਹ ਬੰਦਾ ਸਾਹਮਣੇ ਕਲੀਅਰ ਕਰ ਦਿੰਦਾ ਵੀ ਆਪਣੇ ਤੋਂ ਇੰਨੀ ਦੀ ਗਈ ਆ।
ਹੂੰ ਹੂੰ ਸਹੀ। ਇਹ ਤੋਂ ਅੱਗੇ ਬਾਈ ਬੈਠ।
ਇਹ ਵੀ ਬੈੜ ਬਾਈ ਦੂਜਾ ਸੂਆ ਸੂੰਦੀ ਆ, ਬਹੁਤ ਪਿਆਰੀ ਵੱਛੀ ਆ।
ਠੀਕ ਹੈ, ਕਿੰਨੇ ਦਿਨ ਲੈ
ਇਦਾਂ ਜਿੱਦਾਂ ਬਾਈ ਜਗਜੀਤ ਹੁਣ ਇਹ ਕੋਈ ਸੱਜਣ ਇੱਕ ਨੇ ਇਕੱਠੀਆਂ ਖਰੀਦ ਲਈਆਂ, ਆਪਾਂ ਜ਼ਿਆਦਾ ਨਹੀਂ ਆਪਾਂ ਹਵਾ 'ਚ ਗੱਲਾਂ ਕਰਦੇ, ਪੰਜਾਹ ਕਿਲੋ ਦੁੱਧ ਤੋਂ ਇਹ ਮਰਦੀਆਂ ਨੇ ਜੋ ਚੀਜ਼ ਸਾਹਮਣੇ ਆ।
ਦੇ ਦੇਣਗੇ? ਬਿਲਕੁਲ। ਹੂੰ ਅੱਛਾ, ਇਹਦਾ ਕੀ ਰੇਟ ਰਹਿਣਾ?
ਇਹਦਾ ਵੀ ਰੇਟ ਬਈ ਇੱਕ ਪੰਜ ਦੀ ਵੱਛੀ ਦੇ ਦਾਂਗੇ ਬਸ, ਲੈਣ ਤੇ ਦੇਣ।
ਠੀਕ ਹੈ। ਸੋ ਦੋਸਤੋ ਜੋੜਾ ਦੋ ਲੱਖ ਦਸ ਹਜ਼ਾਰ, ਮਾਨਤਾਨ ਵੱਧ ਹੋ ਜਾਂਦਾ ਹੁੰਦਾ ਜਦੋਂ ਮੌਕੇ ਤੇ ਖਰੀਦਣ ਲੱਗਦੇ ਆ।
ਹਾਲੇ ਹਫਤਾ ਪਿਆ ਬਈ ਇਹਦਾ ਵੱਛੀ ਦਾ।
ਤਾਂ ਤੁਸੀਂ ਆ ਕੇ ਦੇਖਿਓ ਵੈੜਾਂ ਦੋਨੇ, ਚੰਗੇ ਕੱਦ ਕਾਠ ਦੀ ਵੱਛੀ ਇਹ ਵੀ।
ਵੀ ਜਿੰਨੇ ਵੀ ਜਾਨਵਰ ਆ ਬਾਈ ਜਗਜੀਤ ਸਾਰੇ ਬਰੀਡਡ ਨੇ।
ਹੂੰ ਠੀਕ ਹੈ।
ਕਹਿੰਦਾ ਮਤਲਬ ਵੀ ਇਹ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਕ੍ਰਾਸ ਹੋਣੀ ਹੋਰ ਹੋਣੀ ਹਨਾ।
ਹੂੰ
ਹੁਣ ਨਸਲ ਕੁਆਲਿਟੀ ਵਾਲੇ ਪੱਖ ਤੋਂ ਦੇਖ ਲਓ ਵੀ ਵਧੀਆ ਫਾਰਮ ਜਾਨਵਰ ਨੇ, ਵੀ ਜਿੰਨੇ ਵੀ ਜਿਹੜੇ ਵੀ ਸੱਜਣ ਅੱਜ ਕੱਲ ਘਰੇਲੂ ਵੀ ਲੈਂਦਾ ਉਹ ਵੀ ਹਰੇਕ ਬੰਦਾ ਬਰੀਡ ਤੇ ਕੰਮ ਕਰਦਾ।
ਹੂੰ ਸਹੀ, ਲੈ ਚੱਲੀ ਬਈ।
ਲੈ ਜੀ ਇਹ ਸਹੀ ਮਿਹਨਤ ਹੈ ਜਗਜੀਤ ਵੀਰੇ। ਅੱਜ ਤੋਂ ਜਿਵੇਂ ਮੂਹਰੇ ਹੁਣ ਥੋੜੀ ਸਰਦੀ ਚਾਲੂ ਹੋ ਗਈ, ਇਹ ਤੀਹ ਤੀਹ ਕਿਲੋ ਵਾਲੇ ਜਾਨਵਰ ਨੇ, ਪਰ ਆਪਾਂ ਇਹ ਕਹਿੰਦੇ ਵੀ ਗਰਮੀ ਹੁੰਦੀ ਆ ਬਾਈ, ਪੱਚੀ ਕਿਲੋ ਦੀ ਐਵਰੇਜ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਲੇ।
ਹੂੰ ਹੂੰ ਹੁੰਦਾ ਜੇ ਪੱਚੀ ਕਿਲੋ ਪਸ਼ੂ ਟਿਕਮਾਂ ਦੇਈ ਜਾਵੇ। ਆ ਜਿਹੜੀ ਇਹ ਡੱਬੀ ਵੱਛੀ ਹੈ ਬਈ, ਕਿੰਨੇ ਕੁ ਦਿਨ ਲਊਗੀ?
ਦੋਂਦੀ ਆ ਬਾਈ, ਬਹੁਤ ਵਧੀਆ ਵੱਛੀ ਆ। ਬਾਕੀ ਰਿਕਾਰਡ ਆਪਾਂ ਪਹਿਲਾਂ ਗੱਲ ਕਰੀਏ ਬਾਈ ਸਾਰਾ ਮਿਲ ਜੂ, ਪਰ ਵੀ ਆਪਾਂ ਜਿਹੜੀ ਚੀਜ਼ ਨਹੀਂ ਪੁੱਛੀ ਉਹ ਆਪਾਂ ਕਹਿੰਦੇ ਨਹੀਂ ਕਦੇ ਵਾਸਤੇ।
ਠੀਕ ਹੈ,
ਬਹੁਤ ਨਸਲ ਬਰੀਡ ਵਾਲਾ ਬੱਚਾ ਹੈਗਾ।
ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਬਾਈ ਜਗਜੀਤ ਚੌਦਾਂ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਇਹ ਬੱਚੇ ਆਪਾਂ ਇੱਕ ਲੱਖ ਤੇ ਬਾਈ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰਦੇ। ਕੋਈ ਸੱਜਣ ਜੋੜਾ ਲੈ ਕੇ ਜਾਂਦਾ ਜਗਜੀਤ ਵੀਰੇ, ਆਪਾਂ ਨੂੰ ਕੋਈ ਅੰਮ੍ਰਿਤਸਰ ਦਾ ਆਉਂਦਾ, ਕੋਈ ਤਰਨ ਤਾਰਨ ਦਾ ਆਉਂਦਾ, ਆਪਾਂ ਉਹਦੀ ਪਹੁੰਚ ਕਰ ਦਿਆਂਗੇ ਜੋਟੇ 'ਚ।
ਠੀਕ ਹੈ।
ਆਪਣੇ ਜਿਹੜੇ ਰੇਟ ਆਪਣੇ ਚਾਹੇ ਲੈਣ ਦੇਣ ਵਾਲੇ ਪਾਏ ਹੋਏ ਨੇ, ਪਰ ਵੀ ਜੇ ਕੋਈ ਲੈ ਕੇ ਜਾਂਦਾਗਾ ਵੀ ਉਹਦੇ ਵਿੱਚ ਆਪਾਂ ਜੋੜੇ ਦੇ ਵਿੱਚ ਚਲੋ ਆਪਾਂ ਪਹੁੰਚ ਜ਼ਰੂਰ ਕਰ ਦਾਂਗੇ।
ਹੂੰ ਠੀਕ ਹੈ।
ਬੱਚੇ ਵੀ ਦੋ ਦੰਦ, ਬਹੁਤ ਪਿਆਰੀ ਵੱਛੀ ਆ ਬਾਈ। ਖੜਾਈ ਪੁੱਤ ਇੱਕ ਮਿੰਟ।
ਹਾਂ ਬਈ।
ਇੱਕ ਗੱਲ ਹੈਗੀ ਆ ਬਾਈ, ਜਿੱਦਾਂ ਕਈ ਵਾਰ ਵੀਡੀਓ 'ਚ ਕੋਈ ਸੱਜਣ ਦੀ ਨੇ ਇਹ ਨਾ ਜਿੱਦਾਂ ਫਰਸ਼ ਤੋਂ ਆਈ ਆ ਪੱਕੇ ਤੋਂ, ਉਹ ਨਿਸ਼ਾਨ ਜਾਗਾ ਉਹਦਾ, ਕਿਉਂਕਿ ਆਪਾਂ ਇਹ ਹੁੰਦਾ ਬਾਈ ਵੀਡੀਓ 'ਚ ਦੱਸਣ ਦਾ ਆਪਣਾ ਹਰ ਚੀਜ਼ ਤੋਂ ਫਰਜ਼ ਬਣਦਾ।
ਠੀਕ ਹੈ, ਠੀਕ ਹੈ। ਹੂੰ
ਇਹ ਬੱਚੇ ਬਾਈ ਆਪਾਂ ਦੇ ਦਾਂਗੇ ਇੱਕ ਲੱਖ ਤੇ ਬਾਈ ਹਜ਼ਾਰ ਦੀ।
ਠੀਕ ਹੈ। ਫਿਰ ਦੋਸਤੋ
ਜੇ ਕੋਈ ਦੂਰ ਜਾਂਦੀ ਆ ਤਰਨ ਤਾਰਨ ਅੰਮ੍ਰਿਤਸਰ ਸਾਈਡ ਦਾ ਕੋਈ ਸੱਜਣ, ਕਹਿਣ ਦਾ ਮਤਲਬ ਹੀ ਆ ਡੇਢ ਸੌ ਕਿਲੋਮੀਟਰ ਤੱਕ, ਦੋ ਸੌ ਕਿਲੋਮੀਟਰ ਅੰਮ੍ਰਿਤਸਰ ਬਣਦਾ, ਉੱਥੇ ਤੱਕ ਦੋ ਜਾਨਵਰਾਂ ਦੀ ਆਪਾਂ ਵੀਰੇ ਪਹੁੰਚ ਕਰਦੇ ਹਾਂ।
ਹੂੰ ਠੀਕ ਹੈ।
ਪਰ ਜਿੰਨੇ ਜਾਨਵਰ ਨੇ ਮੀਡੀਅਮ ਹਾਈਟ ਦਾ ਵੀਰੇ ਕੋਈ ਜਾਨਵਰ ਨਹੀਂ ਵੀ ਕਈ ਵਾਰ ਵੀਡੀਓ 'ਚ ਕੁਝ ਹੋਰ ਦਿਖਾਇਆ ਜਾਂਦਾ, ਕੋਲੇ ਆ ਕੇ ਅਗਲੇ ਦਾ ਮਾਨ ਜਾਂ ਟੁੱਟ ਜਾਂਦਾ ਹਨਾ।
ਹੂੰ
ਬਾਕੀ ਬਰੀਡ ਕੁਆਲਿਟੀ ਵਾਲੇ ਟੋਟਲ ਜਾਨਵਰ ਬਰੀਡ ਕੁਆਲਿਟੀ ਵਾਲੇ ਆ।
ਠੀਕ ਹੈ। ਪ੍ਰਦੀਪ, ਇਹ ਤੋਂ ਅੱਗੇ ਜਿਹੜੀ ਗਾਂ ਖੜੀ, ਠੀਕ ਹੈ, ਕਿੰਨਾ ਚਿਰ
ਇਹ ਬੱਚੀ ਪਹਿਲਣ ਸੂਈ ਆ ਬਾਈ। ਇੱਕ ਮਿੰਟ ਦੇ ਦੰਦ ਨਹੀਂ ਵੇਖੇ ਹੈਗੇ ਵੀ ਕਿੰਨੇ ਆ।
ਆਈ ਮੋਟੇ, ਇਹ ਤਾਜੀ ਸੂਈ ਆ, ਇਹਦੇ ਪਿੱਛੇ ਆ ਬੱਚੀ ਆ, ਚੌਗੀ ਆ ਬਾਈ।
ਪ੍ਰਦੀਪ ਇਹ ਠੀਕ ਹੈ, ਇਹ ਦੰਦੋਂ ਕਿਵੇਂ ਵੈੜ? ਚਾਰ ਦੰਦ।
ਤੇ ਪਹਿਲਾਂ ਨਾ ਪਹਿਲਾ ਸੂਆ ਤੇ ਇਹਦੇ ਮਗਰ ਬੱਚੀ ਆ ਵੀਰੇ।
ਹੂੰ ਹੂੰ
ਤੇ ਮੰਨ ਕੇ ਜਰਸੀ ਦਾ ਸੀਮਨ ਦੱਸਿਆ ਉਹਨਾਂ ਨੇ ਲਵਾਇਆ ਵੀ ਮਿਕਸ ਬਰੀਡ ਦੀ ਬੱਚੀ ਆ ਪਿੱਛੇ ਦੇ।
ਹੂੰ ਕੀ ਰੇਟ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਇੱਕ ਪੰਜ ਦੀ ਬੱਚੀ ਦੇ ਦਾਂਗੇ।
ਠੀਕ ਹੈ।
ਬਾਕੀ ਐ ਹੁੰਦਾ ਬਾਈ, ਜਦੋਂ ਕੋਈ ਵੀ ਆਉਂਦਾ ਕੋਲੇ ਸੱਜਣ ਨਾ, ਮਾਣ ਤਾਣ ਹੋਈ ਜਾਂਦਾ ਹੁੰਦਾ।
ਹੂੰ
ਬਾਕੀ ਵੀ ਬਰੀਡ ਕੁਆਲਿਟੀ, ਸਾਈਜ਼, ਅੱਡਰ ਦੀ ਕੁਆਲਿਟੀ ਬਹੁਤ ਵਧੀਆ।
ਹੂੰ
ਤਾਜੀ ਸੂਈ ਹੋਈ ਹੈ ਇਹ ਰਾਤ ਦੀ ਬਾਈ।
ਠੀਕ ਹੈ,
ਤੋਰ ਦੇ ਪਤਾ ਫਿਕਸ ਹਵਾਨੇ ਦੀ ਆ ਬਾਈ ਜਮਾ ਨਾ
ਠੀਕ ਹੈ। ਇਹਦਾ ਰੇਟ ਇੱਕ ਪੰਜ ਦੱਸੋ।
ਇੱਕ ਪੰਜ ਬਾਈ।
ਓਕੇ, ਲੈ ਚੱਲ ਬਈ, ਲੈ ਚੱਲ। ਸੋ ਇੱਕ ਲੱਖ ਪੰਜ ਹਜ਼ਾਰ।
ਪਰ ਇੱਕ ਗੱਲ ਹੋਰ ਆ ਬਾਈ ਜਗਜੀਤ, ਹੁਣ ਇੰਨੇ ਜਾਨਵਰ ਆਪਣੇ ਕੋਲੇ, ਜੇ ਆਪਾਂ ਕਹੀਏ ਵੀ ਜਿਹੜੇ ਸੱਜਣ ਚਾਹੇ ਕਿਸੇ ਨੇ ਇੱਕ ਖਰੀਦਣੀ ਆ, ਕਿਉਂਕਿ ਇੱਥੇ ਬਾਈ ਕਰੀਮ ਕਰੀਮ ਹੁੰਦੀ ਆ ਇੱਕ ਤਰ੍ਹਾਂ ਦੀ, ਵੀ ਜੇ ਆਪਾਂ ਕਹੀਏ ਵੀ ਇੱਕ ਤੋਂ ਇੱਕ ਇੱਕ ਹੋਰ ਆ, ਅੱਜ ਵਾਲੇ ਵੀਡੀਓ 'ਚ ਜਾਨਵਰ ਵੀ ਹਰ ਤਰ੍ਹਾਂ ਦਾ, ਜਰਸੀ, ਸਾਹੀਵਾਲ, ਹਰ ਤਰ੍ਹਾਂ ਦਾ ਜਾਨਵਰ।
ਹੂੰ ਹੂੰ ਆ ਜਿਹੜੀ ਵਾਈਟ ਰੰਗ ਦੀ।
ਇਹ ਬਾਈਟ ਬੱਚੀ ਆ ਬਾਈ, ਇਹ ਇਹ ਵੀ ਤਾਜੀ ਸੂਈ ਆ ਰਾਤ ਦੀ ਆ।
ਹੂੰ ਹੂੰ
ਹੁਣ ਅਸੀਂ ਥੋੜਾ ਨਾ ਬੱਚੇ ਨੂੰ ਚੁੰਘਾਉਣ ਲੱਗੇ, ਥੋੜੀ ਬੱਚੀ ਰੰਮੀ ਜਾਂਦੀ ਸੀ।
ਹੂੰ
ਬਹੁਤ ਹੀ ਪਿਆਰਾ ਬੱਚਾ ਇਹਦੇ ਪਿੱਛੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਪਤਾ?
ਇਹਦਾ ਰੇਟ ਬਾਈ ਇੱਕ ਲੱਖ ਤੇ ਦਸ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ
ਜੇ ਕਿਸੇ ਨੇ ਬੱਚੀ ਛੱਡਣੀ, ਅੱਜ ਆਪਾਂ ਦਸ ਹਜ਼ਾਰ ਦੀ ਵੀਡੀਓ ਛੱਡ ਸਕਦੇ।
ਠੀਕ ਹੈ। ਸੋ ਵੱਛੀ ਤਾਂ ਛੱਡਣੀ ਚਾਹੀਦੀ ਹੈ ਖੈਰ, ਪਰ ਇੱਕ ਲੱਖ ਦਸ ਹਜ਼ਾਰ ਵੈੜ ਦਾ ਮੁੱਲ ਕਹਿਣ ਤੋਂ।
ਛੇ ਦੰਦ ਆ। ਪਹਿਲਣ ਦਾ ਜਿਹੜਾ ਵੀਰੇ ਆਪਾਂ ਨੂੰ ਰਿਕਾਰਡ ਦਿੱਤਾ, ਉਹ ਦਿੱਤਾ ਗਾ, ਆਪਾਂ ਬਾਅਦ ਚ ਦਿਖਾਉਣੇ ਬੱਚੀ।
ਹੂੰ
ਮੰਨ ਕੇ ਵੀ ਛੱਬੀ ਕਿਲੋ ਦੁੱਧ ਨੇ ਕਰਮ ਵਾਲੀ ਨੇ ਦਿੱਤਾ ਪਹਿਲਣ ਨੇ।
ਠੀਕ ਹੈ,
ਤੇ ਬਾਕੀ ਜਿੰਨਾ ਵੀ ਵਧੀਆ ਢਾਂਚਾ ਬਹੁਤ ਸੋਹਣਾ, ਕਹਿਣ ਦਾ ਮਤਲਬ ਵੀ ਦੋ ਜਾਨਵਰ ਆ ਤੇ ਵਾਜਬ ਰੇਟ ਜਮਾ ਇੱਕ ਲੱਖ ਦਸ ਹਜ਼ਾਰ ਦੀ ਵੈੜ ਆਪਾਂ ਦੇ ਦੇ।
ਠੀਕ ਹੈ। ਕਮਾਲੀ ਵੀ।
ਕਮਾਲੀ ਪੁੱਤ, ਬੱਚੇ ਕਿਹੜੀ ਖਿੱਚ, ਨੇੜੇ ਫੜ ਪੁੱਤ ਨੇੜੇ। ਤੇ ਚਵਾਈ ਦੀ ਇੰਨੀ ਕਿਸਾਨ ਤਾਂ ਬਾਈ ਬਹੁਤ ਵਧੀਆ।
ਠੀਕ ਹੈ।
ਉਹ ਤਾਂ ਆਪਾਂ ਪਹਿਲਾਂ ਵੀ ਗੱਲ ਕਰੀ।
ਇਹਦੀ ਇਹਨੂੰ ਪਾਸੇ ਕੁੰਡੇ ਤੇ ਬੰਨੀ ਬਾਈ ਦੋਸਤੋ, ਵੱਛੀ ਤੁਹਾਨੂੰ ਦਿਖਾ ਦਈਏ ਮਾੜੀ।
ਸਾਈਡ ਤੇ ਬੰਨੇ ਪਹਿਲੇ ਬੱਚੀ ਦਿਖਾਵਾਂ ਇਹਦੀ।
ਇਹਦੀ ਵੱਛੀ ਜ਼ਰੂਰ ਨੋਟ ਕਰਿਓ, ਸੋਹਣੀ ਵੱਛੀ ਹੈ।
ਬਹੁਤ ਪਿਆਰਾ ਜਾਨਵਰ ਆ ਬਾਈ।
ਹੂੰ
ਦੋ ਨੇ ਬਾਈ ਅੱਜ ਦੇ। ਮੰਨ ਲਾ ਜੇ ਆਪਾਂ ਕੱਲਾ ਇਦਾਂ ਦਾ ਬੱਚਾ ਫਾਰਮ ਚੋਂ ਖਰੀਦਣਾ ਤਾਂ ਵੀਹ ਪੱਚੀ ਹਜ਼ਾਰ ਦਾ ਲੈਣਾ ਪੈਂਦਾ।
ਸਹੀ ਹੈ, ਠੀਕ ਹੈ।
ਬਹੁਤ ਸੋਹਣਾ ਬੱਚਾ ਹੈਗਾ।
ਪ੍ਰਦੀਪ ਇਦੋਂ ਅੱਗੇ ਗਾਂ ਜਿਹੜੀਆਂ ਕੱਚੀਆਂ ਹੁਣ ਉਹ ਤੋਰਨ ਨੂੰ ਰਹਿਣ ਦਿਓ ਜੇ ਬਾਈ।
ਨਹੀਂ ਦਿਖਾ ਦਾਂਗੇ ਬਾਈ।
ਠੀਕ ਹੈ।
ਇਹ ਵੈੜ ਆ ਜਿਹੜੀ ਬਾਈ ਜਗਜੀਤ, ਇਹ ਬੱਚੀ ਦੇ ਹਲੇ ਪੰਦਰਾਂ ਦਿਨ ਪਏ ਆ, ਜ਼ਿਆਦਾ ਕੱਚੀ ਨਹੀਂ।
ਹੂੰ ਹੂੰ
ਤੇ ਦੁੱਧ ਅਠਾਈ ਉਨੱਤੀ ਕਿਲੋ ਦਾ ਦਿੱਤਾ ਹੋਇਆ ਤੇ ਵੈੜ ਬਹੁਤ ਸੋਹਣੇ ਢਾਂਚੇ ਦੀ ਆ।
ਠੀਕ ਹੈ। ਕੀ ਭਾਅ ਚ ਦੇ ਦਿਆਂਗੇ?
ਇਹ ਬਾਈ ਇੱਕ ਲੱਖ ਪੰਦਰਾਂ ਹਜ਼ਾਰ ਦੀ ਵੈੜ ਦੇ ਦਾਂਗੇ।
ਇੱਕ ਪੰਦਰਾਂ।
ਹਾਂ, ਕਹਿਣ ਦਾ ਮਤਲਬ ਹੈ ਬਾਈ ਜਗਜੀਤ, ਕੋਈ ਵੀ ਸੱਜਣ ਜੇ ਵਿਜ਼ਿਟ ਕਰੂ ਫਾਰਮ ਤੇ ਆ ਕੇ ਵੀ ਹੁਣ ਕਿਉਂਕਿ ਚੱਲ ਰਿਹਾ, ਜਿਹੜੇ ਆਪਾਂ ਇੱਕ ਗੱਲ ਹੋਰ ਸਲਾਹ ਦਿੰਨੇ ਵੀ ਕੋਈ ਵੀ ਸੱਜਣਾ ਜਿਹਨੇ ਅੱਗੇ ਮਹੀਨੇ ਬਾਰੇ ਸੋਚਦਾ ਵੈੜ ਲੈਣ ਬਾਰੇ, ਉਹ ਹੁਣ ਲੈ ਲੂ ਵਧੀਆ, ਕਿਉਂਕਿ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਪਤਾ ਵੀ ਜਾਨਵਰਾਂ ਦਾ ਰੇਟ ਕੁਝ ਹੋਰ ਹੋਣਾ।
ਠੀਕ ਹੈ, ਸਹੀ ਸਹੀ ਹੈ।
ਅੱਗੇ ਬਾਈ ਆ ਗਈ ਸਾਹੀਵਾਲ, ਪਿਓਰ ਨਹੀਂ, ਕ੍ਰਾਸ ਦੇ ਵਿੱਚ ਆ ਬਾਈ।
ਹੂੰ ਠੀਕ ਹੈ।
ਪਿਓਰ ਵੀ ਆਪਣੇ ਕੋਲ ਖੜੀ ਆ, ਇਹ ਕ੍ਰਾਸ ਦੇ ਵਿੱਚ ਆ ਬਾਈ ਜਗਜੀਤ। ਵੀਹ ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਸੱਜਣ।
ਹੂੰ
ਬਹੁਤ ਹੀ ਵਧੀਆ ਵੈੜ ਆ, ਠੰਡੀ। ਬਾਕੀ ਜਿੰਨੀਆਂ ਆਪਾਂ ਅੱਜ ਤੱਕ ਸਾਹੀਵਾਲਾਂ ਵੇਚੀਆਂ ਨੇ, ਆਪਾਂ ਉਦੋਂ ਵੇਚੀ ਸੀ ਦੇਖ ਆਪਣੀ ਵੀਡੀਓ ਦੇ ਵਿੱਚ ਨੱਬੇ ਹਜ਼ਾਰ ਦੀ ਸਾਹੀਵਾਲ ਵੇਚੀ ਸੀ।
ਹੂੰ ਹੂੰ
ਉਹ ਸੱਜਣਾ ਨੇ ਆਪਣੇ ਭਾਗੀ ਕਹਿੰਦੇ ਲੈ ਕੇ ਗਏ ਨੇ, ਭਾਗੀ ਕਹਿੰਦੇ ਉਹਨਾਂ ਨੇ ਇੱਕ ਵੈੜ ਹੋਰ ਲੈਣੀ ਆ ਹੁਣ।
ਹੂੰ
ਉਹ ਕਹਿੰਦੇ ਬਹੁਤ ਵਧੀਆ ਬਾਈ, ਠੰਡੇ ਸੀਲ ਆ ਬਾਈ ਜਗਜੀਤ, ਮੋਟੀ ਚਵਾਈ ਆ। ਤੋਰ ਪੁੱਤ।
ਕੀ ਰੇਟ ਰਹੂਗਾ ਇਹਦਾ ਪਤਾ?
ਰੇਟ ਬਾਈ ਜਗਜੀਤ ਜਮਾ ਵਾਜਬ ਸਤਾਹਠ ਹਜ਼ਾਰ ਰੁਪਏ ਦੀ ਵੈੜ ਦੇ ਦੇਣਗੇ।
ਠੀਕ ਹੈ, ਅੰਦਰ ਅੰਦਰ ਹੀ ਤੋਰ ਦੀ ਬਾਈ।
ਅੰਦਰ ਹੀ ਤੋਰ ਦੀ ਪੁੱਤ।
ਸੋ ਸੋ ਥੋੜੀ ਵੀਡੀਓ ਬਹੁਤ ਹੀ ਲੰਬੀ ਨਾ ਰਹੇ।
ਰੇਟ ਬਾਜਬ ਬਾਈ, ਹੁਣ ਇਹ ਜਿਸ ਦਿਨ ਸਵਾ ਕੇ ਵੇਚਣੀ ਹੋਈ ਪਚੱਤਰ ਹਜ਼ਾਰ ਰੁਪਏ ਦੀ ਗਾਂ।
ਠੀਕ ਹੈ,
ਪਰ ਆਪਾਂ ਇਹ ਕਹਿੰਦੇ ਵੀ ਆਪਣੇ ਕੋਲੇ ਚਾਲੀ ਜਾਨਵਰ ਆ, ਦੋ ਦੋ ਤਿੰਨ ਤਿੰਨ ਹਜ਼ਾਰ ਵੀ ਨਫਾ ਦਿੰਦੇ ਤਾਂ ਵੀ ਬਹੁਤ ਆ।
ਸਹੀ।
ਬਹੁਤ ਵਧੀਆ ਵੈੜ ਆ ਬਾਈ, ਜਿਹਨੇ ਘਰੇ ਚੋਣ ਖਾਤਰ ਲੈਣੀ ਆ।
ਲਿਆ ਵਾਪਸ। ਹੂੰ
ਮੋੜ ਬੱਤਾ, ਬਹੁਤ ਸ਼ਾਂਤ ਸੁਭਾਅ ਦੀ ਆ, ਚਵਾਈ ਮੋਟੀ ਲੱਗੀ ਆ ਬਾਈ, ਹਫਤੇ ਦੀ ਕੱਚੀ।
ਠੀਕ ਠੀਕ ਹੈ। ਪ੍ਰਦੀਪ, ਇਹ ਅੱਗੇ ਜਿਹੜੀ ਸਾਹੀਵਾਲ ਖੜੀ।
ਸਾਹੀਵਾਲ ਬਾਈ, ਪਿਓਰ ਸਾਹੀਵਾਲ ਆ, ਛੇ ਦੰਦ ਆ, ਪਹਿਲੇ ਸੂਏ ਦਾ ਜਿਹੜਾ ਰਿਕਾਰਡ ਹੈ ਇਹਦਾ ਮੰਨ ਕੇ ਸੋਲਾਂ ਕਿਲੋ ਦੁੱਧ ਦਾ, ਠੰਡੀ ਸੀਲ ਦੀ ਮਾਲਕਾਂ ਦੇ ਸੂਣ ਤੱਕ ਵੀ ਗਾਰੰਟੀ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਜਿਹੜੇ ਸੱਜਣਾ ਤੋਂ ਆਪਾਂ ਲਈ ਆ, ਉਹਨਾਂ ਨੇ ਆਪਾਂ ਨੂੰ ਇੰਨੀ ਕਿ ਜ਼ਿਆਦਾ ਇਹਦੀ ਤਸੱਲੀ ਦਿੱਤੀ ਆ ਵੀ ਤੁਸੀਂ ਜਿੱਥੇ ਮਰਜ਼ੀ ਦੇ ਦਿਓ।
ਹੂੰ ਹੂੰ
ਸੋਲਾਂ ਕਿਲੋ ਦੁੱਧ ਪਹਿਲਾਂ ਨੇ ਮੰਨ ਕੇ ਨਾਰਮਲ ਦਿੱਤਾ। ਬਾਕੀ ਥਣਾ ਦੀ ਠੰਡੀ ਸੀਲ ਵਾਲਾ ਕੋਈ ਬਾਈ ਜਗਜੀਤ ਰੱਸਾ ਰੱਖ ਕੇ ਗਰਾਊਂਡ ਚੋਂ ਕਰ ਲੇ। ਤੋਰ ਪੱਤੇ ਨੂੰ ਵੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਜਗਜੀਤ ਪਚੱਤਰ ਹਜ਼ਾਰ ਰੁਪਏ ਦੀ ਵੈਟ ਦੇ ਦੇਂਗੇ।
ਠੀਕ ਹੈ,
ਬਹੁਤ ਵਧੀਆ, ਐਤਕੀ ਦੁੱਧ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਨਾਰਮਲ ਦੇ ਦੂ, ਪਿਓਰ ਸਾਹੀਵਾਲ।
ਠੀਕ ਹੈ। ਲਿਆ ਵੀ। ਸੋ ਸੋ ਪਿਓਰ ਸਾਹੀਵਾਲ ਬਾਈ ਨੇ ਕਿਹਾ। ਮੈਂ ਨਾਲ ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਇੱਕ ਰਾਠੀ ਨਸਲ ਆ, ਉਹ ਵੱਖਰੀ ਨਸਲ ਹੈ, ਤੇ ਇੱਕ ਸਾਹੀਵਾਲ ਹੈ। ਅਸੀਂ ਜਿੰਨੀ ਸਾਡੀ ਕਹਿ ਲਓ ਵੀ ਜਟਕਾ ਸੌਦਾ ਜਿਹਾ ਵੀ ਅਸੀਂ ਕਿਤੇ ਮੇਲਿਆਂ 'ਚ ਤਾਂ ਜਾਂਦੇ ਨਹੀਂ, ਸਾਨੂੰ ਉਹ ਨਖੇੜਾ ਹੋ ਸਕਦਾ ਨਾ ਕਰਨਾ ਆਉਂਦਾ ਹੋਵੇ, ਪਰ ਇਹ ਜਿਹੜੇ ਲੱਛਣ ਉਹ ਸਾਹੀਵਾਲ ਵਾਲੇ ਆ।
ਹੁਣ ਜਿੱਦਾਂ ਬਾਈ ਆ ਆਮ ਬੰਦਾ ਇਹਨੂੰ ਵੀ ਸਾਹੀਵਾਲ ਕਹਿ ਕੇ ਵੇਚੂਗਾ, ਦੇਖੋ ਵੀ ਆਪਾਂ ਕਹਿੰਦੇ ਵਾਨਾ ਤੋਨਾ, ਪਰ ਓਰੀਜਨਲ ਸਾਹੀਵਾਲ ਜਿਹਨੇ ਅੱਗੇ ਬੱਚੇ ਵੀ ਲੈਣੇ ਆ।
ਠੀਕ ਹੈ,
ਬਾਕੀ ਐਤਕੀ ਦੁੱਧ ਕਰਮ ਵਾਲੀ, ਕਿਉਂਕਿ ਬਾਈ ਜਿਹੜੀ ਅਸਲ ਜਿਹੜੇ ਚ ਬਲੱਡ ਮਿਕਸ ਹੁੰਦਾ ਜਗਜੀਤ, ਜਿੰਨੀ ਕੁ ਆਪਣੀ ਨੌਲੇਜ ਆ, ਆਪਾਂ ਸਾਹੀਵਾਲ ਡੇਢ ਲੱਖ ਦੀ ਵੀ ਸੇਲ ਕੀਤੀ ਆ, ਜਿਹੜੀ ਓਰੀਜਨਲ ਸਾਹੀਵਾਲ ਆ ਉਹ ਲੱਤ ਨਹੀਂ ਮਾਰੂ, ਕਿਉਂਕਿ ਜਿੰਨਾ ਬਲੱਡ ਮਿਕਸ ਹੋਊ, ਕੋਈ ਰਾਠੀ ਦੀ ਮਿਕਸ ਆ ਗਈ, ਕੋਈ ਹੋਰ ਆ ਗਈ, ਉਹ ਇਹ ਤਾਂ ਜਿੰਨੀ ਇੰਨੀ ਵਧੀਆ ਹੈਗੀ ਗਾਂ, ਜਿਹੜਾ ਮਰਜ਼ੀ ਸੱਜਣ ਲੱਗਾ, ਆਪਾਂ ਸੂਣ ਤੱਕ ਵੀ ਗਾਰੰਟੀ ਦੇ ਦਾਂਗੇ।
ਠੀਕ ਹੈ, ਠੀਕ ਹੈ।
ਹੁਣ ਵੀ ਪਾਸ ਕਰੂ ਆ ਕੇ ਮੰਨ ਕੇ ਵੀ ਨਿਆਣਾ ਪਾਏ ਬਣਾ ਪਾਸ ਕਰ ਲੂ।
ਹੂੰ ਠੀਕ ਹੈ। ਇਹ ਤੋਂ ਅੱਗੇ ਬਾਈ ਜਰਸੀ।
ਬਾਈ ਜਰਸੀ ਆ ਗਈ ਵੈੜ, ਮੰਨ ਕੇ ਇਹਨਾਂ ਨੇ ਪੱਚੀ ਛੱਬੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ, ਆਪਾਂ ਫਾਰਮ ਚ ਲਈਆਂ ਨੇ ਇਹ।
ਹੂੰ ਠੀਕ ਹੈ, ਠੀਕ ਹੈ।
ਤੇ ਵੈੜ ਆ ਗਈ, ਤੋਰ ਪੁੱਤ ਪਹਿਲਾਂ।
ਕੀ ਡਿਮਾਂਡ ਰਹਿਣੀ ਇਹਦੀ?
ਡਿਮਾਂਡ ਬਾਈ ਜਮਾਂ ਵਾਜਬ ਰੇਟ ਹੀ ਵੇਚਣੀਆਂ ਨੇ, ਤੇ ਮੰਨ ਕੇ ਚੱਲੋ ਵੀ ਇਹ ਆਪਾਂ ਪਚੱਤਰ ਪਚੱਤਰ ਹਜ਼ਾਰ ਰੁਪਏ ਦੀਆਂ ਵੈੜਾਂ ਅੰਦਰ ਹੀ ਤੋਰਨੀ ਪੁੱਤ, ਮੈਟ ਤੇ ਤੋਰੀ।
ਹੂੰ ਠੀਕ ਹੈ,
ਪਚੱਤਰ ਪਚੱਤਰ ਹਜ਼ਾਰ ਦੀਆਂ ਵੈੜਾਂ ਦੇਵਾਂਗੇ, ਜਿਹੜਾ ਮਰਜ਼ੀ ਸੱਜਣ ਲੈ ਜੇ। ਵੀ ਮੁੱਲ ਕਰਾਉਣਾ ਦੇਖੋ ਐਵੇਂ ਕਈ ਵਾਰ ਵਿੱਚ ਸੱਜਣ ਕਹਿੰਦੇ ਤੁਸੀਂ ਤਾਂ ਮੰਗੇ ਸੀ, ਉਸ ਨੂੰ ਕਰਾਉਣਾ ਚਾਹੇ ਨੱਬੇ ਨੱਬੇ ਕਰਾਉਣਾ।
ਠੀਕ ਹੈ। ਲਿਆ ਬਾਈ।
ਦੁੱਧ ਮੰਨ ਕੇ ਵੀ ਇਹਨਾਂ ਨੇ ਚੌਵੀ ਪੱਚੀ ਪੱਚੀ ਦਿੱਤਾ ਹੋਇਆ ਪਲੂਣਾ ਨੇ,
ਚਾਲੀ ਚਾਲੀ ਪਲੱਸ ਤਾਂ ਮੰਨ ਕੇ ਲੈ ਲੈ ਕੋਈ ਬੰਦਾ ਜੋੜੀ ਦਾ, ਜੋੜੇ ਦਾ।
ਹਾਂ ਜੋੜੇ ਦਾ ਚਾਲੀ ਕਿਲੋ ਵੀਰ, ਬਹੁਤ ਵਧੀਆ ਗਾਵਾਂ ਨੇ।
ਠੀਕ ਹੈ।
ਬਾਕੀ ਰੇਟ ਵੀ ਬਾਈ ਜਿਹੜੇ ਬਾਜਬ ਆਪਾਂ ਇਹ ਕਰਮਾਂ ਵਾਲੀ ਅੱਗੇ ਵਿਕਦੇ ਵਿਕਦੇ ਜਦੋਂ ਵਪਾਰੀਆਂ ਕੋਲੇ ਹੋਰ ਕਿਤੇ ਬਾਈ ਰੇਟ ਹੋਰ ਹੋ ਜਾਂਦੇ ਨੇ ਇਹਨਾਂ ਦੇ, ਕਿਉਂਕਿ ਆਪਣੀ ਤਾਂ ਇਹ ਹੁੰਦਾ ਵੀ ਆਪਾਂ ਲਈ ਆ ਬਹੁਤ ਸੋਹਣੀ ਅਡਰ ਕੁਆਲਿਟੀ, ਥਾਣਾ ਬਹੁਤ ਨਖੇਰਦਾ।
ਹੂੰ ਠੀਕ ਹੈ। ਤੋਰ ਦੇ ਬਾਈ ਨੂੰ।
ਇਹ ਆਪਾਂ ਕਹਿੰਦੇ ਜਿਵੇਂ ਵਾਈਟ ਗੋਲਡ ਚ ਆ ਗਈ ਬਾਈ ਜਰਸੀ, ਬਹੁਤ ਸੋਹਣਾ ਕਲਰ ਆ ਬਾਈ। ਬਾਕੀ ਹਫਤੇ ਹਫਤੇ ਜੀ ਤਿਆਰ ਨੇ ਬਾਈ।
ਠੀਕ ਹੈ।
ਇਹ ਤਾਂ ਵੈੜ ਬਾਈ ਆਪਾਂ ਨੂੰ ਜਿਹੜਾ ਇਹਦਾ ਦੁੱਧ ਮਾਲਕਾਂ ਨੇ ਜ਼ਿਆਦਾ ਦੱਸਿਆ, ਦੇਖ ਆਪਾਂ ਹਮੇਸ਼ਾ ਆਦਤ ਇਹ ਹੁੰਦਾ ਵੀ ਆਪਾਂ ਘੱਟ ਕਹਿ ਕੇ ਦਿੱਤੀਆਂ ਜਾਣ।
ਹੂੰ ਠੀਕ ਹੈ।
ਜਿਹੜਾ ਆਪਾਂ ਨੇ ਇਹਦਾ ਦੁੱਧ ਸਤਾਈ ਕਿਲੋ ਤੋਂ ਦੱਸਿਆ ਬਾਈ,
ਅੱਛਾ।
ਹਾਂ ਵੀ ਅਸੀਂ ਚੋਇਆ ਛੇ ਦੰਦ ਆ, ਪਰ ਆਪਾਂ ਇਹ ਮੰਨ ਕੇ ਲਈ ਆ ਵੀ ਆਪਾਂ ਪਹਿਲਾਂ ਵੀ ਗੱਲ ਕਰੀ ਆ ਵੀ ਜੇ ਵਾ ਖੁੱਲਾ ਦੁੱਧ ਮੰਨਣਾ ਕਿਸ ਨੇ ਵੀ ਚਾਲੀ ਬਿਆਲੀ ਮੰਨ ਲਓ, ਪਰ ਪੰਜਾਹ ਕਿਲੋ ਦੁੱਧ ਦੇ ਗਾਵਾਂ ਦੋਨੇ ਦੇਣਗੀਆਂ।
ਹੂੰ ਠੀਕ ਹੈ। ਜਿਹੜੀ ਇਹ ਬਲੈਕ ਰੰਗ ਦੇ ਵਿੱਚ ਹੈਗਾ।
ਇਹ ਬੈਡ ਵੀ ਬਹੁਤ ਵਧੀਆ ਬਾਈ, ਦੂਜਾ ਸੂਆ ਸੂੰਦੀ ਆ, ਹੈਗੀ ਕਰਾਸ ਦੇ ਵਿੱਚ ਆ ਬਾਈ।
ਹੂੰ ਠੀਕ ਹੈ।
ਕ੍ਰਾਸ ਵੀ ਉਹ ਆ ਵੀ ਜਿਹੜੀ ਵਧੀਆ ਕ੍ਰਾਸ ਹੁੰਦੀ ਆ, ਨਾ ਹੀ ਇਹਦੇ ਝਾਲਰ ਆ ਬਾਈ ਜਗਜੀਤ, ਨਾ ਇਹਦੇ ਵਾਨਾ, ਵੀ ਐਚ ਐਫ ਚੋਂ ਨਿਕਲੀ ਹੋਈ ਆ।
ਠੀਕ ਹੈ। ਹੂੰ
ਤੇ ਇਹਦਾ ਵੀ ਵਾਜਬ ਰੇਟ ਬਾਈ ਜਗਜੀਤ ਪਚੱਤਰ ਹਜ਼ਾਰ ਰੁਪਏ ਦੀ ਵੈੜ ਦੇ ਦੇਣੀ।
ਠੀਕ ਹੈ।
ਹਾਂ, ਪਰ ਇਦਾਂ ਦੀਆਂ ਵੈੜਾਂ ਦੇ ਬਾਈ ਰੇਟ ਜਿੱਥੇ ਮਰਜ਼ੀ ਕੋਈ ਤਸੱਲੀ ਕਰ ਲੇ, ਵੀ ਆਪਾਂ ਨੂੰ ਇਹ ਗੱਲ ਦਾ ਲਾਂਭਾ ਨਹੀਂ ਆਉਂਦਾ ਵੀਰੇ ਯਾਰ ਤੁਹਾਡੇ ਰੇਟ ਨਜਾਇਜ਼ ਨੇ ਉਹ ਨੇ, ਕਿਉਂਕਿ ਇਦੋਂ ਥੱਲੇ ਤਾਂ ਬਾਈ ਜਗਜੀਤ ਜਿਹੜਾ ਜਾਨਵਰ ਚੰਗਾ ਜਾਨਵਰ ਆ ਪਹਿਲਾ ਦੂਜਾ ਸੂਆ ਵੀਰੇ ਉਹ ਅੱਗੋਂ ਵੀ ਮਿਲਦਾ ਨਹੀਂ ਹੈਗਾ।
ਉਧਰ ਨੂੰ ਲੈ ਜਾ ਬਾਈ। ਹੂੰ ਸਹੀ ਹੈ। ਪ੍ਰਦੀਪ, ਇਹਨਾਂ ਖੜੀਆਂ ਬਾਰੇ ਦੂਜੀਆਂ ਬਾਰੇ ਦੱਸ ਦੀ ਫਿਰ ਆਪਾਂ ਦੱਸ ਦੀ।
ਉਹ ਬਾਈ ਪਰਾਂ ਕੱਚੀਆਂ ਨੇ, ਉਹ ਆਪਾਂ ਗਾਵਾਂ ਦੀ ਡਿਟੇਲ ਕੋਈ ਸੱਜਣਾ ਪੁੱਛੋ ਦੇਖ ਲਾਂਗੇ। ਜਿਹੜੀ ਇਹ ਬੱਚੀ ਆ ਬਾਈ, ਇਹਨੇ ਅਠਾਈ ਕਿਲੋ ਦੁੱਧ ਪਹਿਲਾਂ ਨੇ ਦਿੱਤਾਗਾ, ਪੰਦਰਾਂ ਦਿਨਾਂ ਦੀ ਕੱਚੀ ਆ ਬਾਈ ਜਗਜੀਤ ਇਹ।
ਠੀਕ ਹੈ। ਕੀ ਭਾਅ ਚ ਦੇ ਦਿਆਂਗੇ?
ਰੇਟ ਬਾਈ ਅੱਜ ਬੱਚੀ ਦੇ ਦਾਂਗੇ ਇੱਕ ਦਸ ਦੀ ਆਪਾਂ, ਪਰ ਵੀ ਡਿਜ਼ਾਈਨ ਇੰਨੇ ਕੁ ਸੋਹਣੇ ਬਣਾਉਣੇ ਆ ਬਾਈ ਜਗਜੀਤ, ਤਿਆਰੀ ਤੇ ਬੱਚੀ ਇਹ ਇੱਕ ਤੀਹ ਪੈਂਤੀ ਦੀ ਨਾਰਮਲ ਵਿਕਰੀ ਦੀ ਬੱਚੇ ਦੇਖਾ ਦੇ ਵੀ ਇੰਨੀ ਕੁ ਸ਼ਾਨਦਾਰ ਬੋਡੀ ਸਟਰਕਚਰ ਲਾ ਲਾ।
ਠੀਕ ਹੈ। ਠੀਕ ਹੈ।
ਇਹ ਵੀਰੇ ਬੜਾ ਕੱਚੀਆਂ ਨੇ, ਕੋਈ ਸੱਜਣ ਲੈਣ ਵਾਲਾ ਉਹ ਕੱਚੀਆਂ ਦੀ ਆਪਾਂ ਗੱਲ ਕਰ ਲਾਂਗੇ।
ਦੋਸਤੋ, ਦਸ ਗਾਵਾਂ ਬਾਰੇ ਗੱਲ ਹੋਈ ਸੀਗੀ ਵੀ ਤੁਹਾਨੂੰ ਲਾਸਟ 'ਚ ਦਿਖਾਉਣੀਆਂ ਤੇ ਜਿਨ੍ਹਾਂ ਨੇ ਖਰੀਦੀਆਂ ਉਹਨਾਂ ਨਾਲ ਵੀ ਮਿਲਾਵਾਂਗੇ। ਇਹ ਵੈਸੇ ਦਿਖਾਤੀਆਂ, ਨਾਟ ਫੋਰ ਸੇਲ ਹੈ, ਹੁਣ ਇਹ ਵਿਕਾਊ ਨਹੀਂ ਹੈ ਕਿਉਂਕਿ ਫਾਰਮ ਦਾ ਕੰਮ ਆ। ਬਾਕੀ ਆਪਾਂ ਜਾਣਕਾਰੀ ਬਾਈ ਜੀ ਤੋਂ ਲੈ ਲਾਂਗੇ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ, ਪਿੰਡ ਕਾਲੇ ਕੇ ਜੀ।
ਠੀਕ। ਅੱਛਾ ਭਾਈ, ਆਪਾਂ ਇਹ ਜਿਹੜੀਆਂ ਗਾਵਾਂ ਖਰੀਦੀਆਂ ਜੀ, ਅੱਗੇ ਸੇਲ ਪਰਚੇਜ ਦਾ ਕੰਮ ਆ ਜਾਂ ਕੋਈ ਫਾਰਮ ਦਾ ਕੰਮ ਕਰ ਰਹੇ?
ਨਹੀਂ, ਫਾਰਮ ਦਾ ਕੰਮ ਸ਼ੁਰੂ ਕਰਿਆ ਜੀ ਆਪਾਂ ਨਵਾਂ।
ਠੀਕ ਹੈ।
ਹਾਂਜੀ,
ਅੱਛਾ, ਪ੍ਰਦੀਪ ਬਾਈ ਕੋਲ ਅੱਜ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਸੀ?
ਪਹਿਲਾਂ ਆਏ ਸੀ ਵੀਰ ਜੀ, ਮੱਝਾਂ ਲੈ ਕੇ ਗਿਆ ਦੋ, ਮੈਨੂੰ ਕੰਮ ਬਹੁਤ ਵਧੀਆ ਲੱਗਿਆ ਵੀਰ ਦਾ, ਤੇ ਉਹਦੇ ਕਰਕੇ ਹੁਣ ਅੱਜ ਗਾਵਾਂ ਲੈ ਕੇ ਜਾ ਰਹੇ।
ਅੱਛਾ। ਹੂੰ ਅੱਛਾ, ਮੱਝਾਂ ਠੀਕ ਰਹੀਆਂ ਮਤਲਬ ਤਾਂ ਦੁਬਾਰਾ?
ਹਾਂ, ਮੱਝਾਂ ਬਹੁਤ ਵਧੀਆ ਰਹੀਆਂ ਜੀ।
ਠੀਕ ਹੈ।
ਹਾਂਜੀ
ਅੱਛਾ, ਅੱਜ ਤੁਸੀਂ ਇਹ ਦਸ ਗਾਵਾਂ ਖਰੀਦ ਲਈਆਂ ਮੇਰੇ ਖਿਆਲ 'ਚ ਨਾ?
ਹਾਂਜੀ ਹਾਂ।
ਠੀਕ ਹੈ। ਠੀਕ ਰੇਟ ਮਿਲ ਗਿਆ ਮਾਰਕੀਟ 'ਚ, ਤੁਸੀਂ ਘੁੰਮੇ ਹੋਵੋਗੇ, ਪਸ਼ੂ ਤੁਹਾਨੂੰ ਉਸ ਹਿਸਾਬ ਤੇ ਤੁਹਾਡੀ ਪਸੰਦ ਦੇ ਮਿਲ ਗਏ?
ਹਾਂਜੀ, ਸਾਨੂੰ ਜਮਾਂ ਪਸੰਦ ਦੇ ਮਿਲੇ ਨੇ ਜੀ ਮਾਰਕੀਟ ਘੁੰਮ ਕੇ, ਤੇ ਬਾਈ ਤੇ ਵਿਸ਼ਵਾਸ ਕਰਕੇ ਅਸੀਂ ਅੱਜ ਲੈ ਰਹੇ ਹਾਂਗੇ।
ਹੂੰ ਠੀਕ ਹੈ।
ਪਹਿਲਾਂ ਅਸੀਂ ਜਦੋਂ ਮੱਝਾਂ ਲੈ ਕੇ ਗਏ, ਸਾਨੂੰ ਉਹਨੇ ਬਹੁਤ ਵਧੀਆ, ਜੇ ਜਿੰਨਾ ਵੀਰੇ ਨੇ ਕਿਹਾ ਸੀ ਉਦੋਂ ਵਧੀਆ ਰਿਕਾਰਡ ਦਿੱਤਾ ਉਹਨਾਂ ਨੇ ਮੱਝਾਂ।
ਅੱਛਾ, ਉਹਨਾਂ ਚੋਂ ਵਧੀਆ ਰਿਜ਼ਲਟ ਮਿਲ ਗਿਆ ਤੇ ਤਾਂ ਅੱਜ ਫਿਰ ਗਾਵਾਂ ਖਰੀਦ ਲਈਆਂ।
ਵਧੀਆ ਰਿਜ਼ਲਟ। ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਦਸ ਗਾਵਾਂ ਇਹਨਾਂ ਨੇ ਖਰੀਦੀਆਂ। ਇੱਕ ਗਾਂ ਵੈਸੇ ਸ਼ੌਂਕ ਜਿਹਾ ਤੋਰ ਦਿੰਦੇ ਆ, ਪਰ ਕੋਈ ਵੀ ਗਾਂ ਵਿਕਾਊ ਨਹੀਂ। ਦੋ ਨੰਬਰ ਵਾਲੀ ਤੋਰਦੀ ਬਾਈ।
ਇਹ ਹੋਰ ਸੀ ਜਗਜੀਤ ਵੀਰੇ, ਜਿੱਦਣ ਆਪਾਂ ਦੇ ਵੀਡੀਓ 'ਚ ਤੇਰੀ ਵੀਡੀਓ 'ਚ ਤੇਰੀ ਵੀਡੀਓ 'ਚ ਆਪਾਂ ਇਹ ਗੱਲ ਕਹੀ ਸੀਗੀ ਵੀ ਜਿਹੜੀ ਮੱਝ ਆਪਾਂ ਗਾਰੰਟੀ ਤੇ ਦੇਵਾਂਗੇ, ਜੇ ਮੱਝ ਦੀ ਕੰਪਲੇਂਟ ਆਉਂਦੀ ਆ ਆਪਾਂ ਬਦਲ ਕੇ ਦੇਵਾਂਗੇ।
ਹੂੰ ਹੂੰ ਹੂੰ
ਮਾਸਟਰ ਜੀ ਨੂੰ ਇੱਕ ਮੱਝ ਦੀ ਕੰਪਲੇਂਟ ਆਈ ਸੀ, ਆਪਾਂ ਬਦਲ ਕੇ ਦਿੱਤੀ ਆ।
ਠੀਕ ਹੈ।
ਹੁਣ ਇਹਨਾਂ ਨੇ ਪਹਿਲਾਂ ਲੋਕਲ ਮੱਝਾਂ ਖਰੀਦੀਆਂ ਸੀ, ਜਦੋਂ ਇਹ ਆਪਣੇ ਇੱਧਰੋਂ ਵੱਡੀਆਂ ਮੱਝਾਂ ਹਰਿਆਣੇ ਦੀਆਂ ਲੈ ਗਏ, ਮੰਨ ਕੇ ਇਹਨਾਂ ਦਾ ਮਨ ਹੀ ਟੁੱਟ ਗਿਆ ਉਦੋਂ ਬਾਅਦ।
ਠੀਕ ਹੈ। ਅੱਛਾ, ਠੀਕ ਹੈ।
ਹਾਂ
ਸੋ ਦੋਸਤੋ, ਬਾਈ ਜੀ ਹੋਰਾਂ ਤੋਂ ਗਾਵਾਂ ਇਹ ਲੈ ਕੇ ਚੱਲੇ।
ਹੂੰ।
ਵਿੱਚ ਸੱਜਣ ਇਦਾਂ ਦੇ ਹੋਣੇ ਵੀ ਪਤਾ ਨਹੀਂ ਇਹ ਦੂਸਰੇ ਸੂਏ ਦੀ ਓਰੀਜਨਲ ਦੋ ਦੰਦ ਆ, ਢਾਈ ਸਾਲ ਦੀ ਉਮਰ ਦੀ ਵੱਛੀ ਆ।
ਠੀਕ ਹੈ, ਪਹਿਲਾ ਸੂਆ ਦੋਸਤੋ ਸੂਣ ਲੱਗੀ ਹੈ।
ਦੰਦ ਦਿਖਾਉਣੇ ਆਪਾਂ ਨੇੜੇ ਪੁੱਤ ਨੇੜੇ।
ਹੂੰ
ਇਹਦੇ ਵਿੱਚ ਚਾਰ ਵੱਛੀਆਂ ਜਗਜੀਤ ਵੀਰੇ ਆਪਾਂ ਪਲੂਣਾ ਦਿੱਤੀਆਂ ਨੇ ਇਹਨਾਂ ਨੂੰ ਤੇ ਬਾਕੀ ਦੂਜਾ ਸੂਆ।
ਹੂੰ।
ਚਾਰ ਵੱਛੀਆਂ ਪਲੂਣਾ ਨੇ, ਫਸਟ ਟਾਈਮਰ ਨੇ, ਦੂਜੀਆਂ ਸੈਕੰਡ ਟਾਈਮਰ।
ਇੱਕ ਚਾਰ ਵੱਛੀਆਂ ਪਹਿਲੇ ਸੂਏ ਇਹਦੇ ਚ। ਠੀਕ ਹੈ।
ਇੱਕ ਗੱਲ ਹੋਰ ਆ, ਆਪਾਂ ਮਾਸਟਰ ਜੀ ਨੂੰ ਇਹ ਚੀਜ਼ ਕਹਿ ਕੇ ਦਿੱਤੀ ਆ, ਨਾ ਕਿ ਆਪਾਂ ਕਿਹਾ ਵੀ ਤੁਹਾਨੂੰ ਤੀਹ ਕਿਲੋ ਦੀ ਐਵਰੇਜ ਪਾਉਣਗੀਆਂ।
ਹੂੰ ਹੂੰ
ਮਾਸਟਰ ਜੀ ਨੂੰ ਦੱਸਿਆ ਵੀ ਜਿਹੜੀਆਂ ਪਹਿਲਣਾ ਵੱਛੀਆਂ ਨੇ ਵੀ ਉਹ ਤਾਂ ਤੁਸੀਂ ਇਹ ਮੰਨ ਕੇ ਚੱਲੋ ਜੀ ਤੁਸੀਂ ਵੀ ਬਾਈ ਤੇਈ ਕਿਲੋ ਦੁੱਧ ਦੀ ਐਵਰੇਜ ਮੰਨੋ।
ਹੂੰ ਹੂੰ
ਵੀ ਜੇ ਤੁਸੀਂ ਟੋਟਲ ਜਾਨਵਰਾਂ ਦੀ ਐਵਰੇਜ ਮੰਨੋਗੇ, ਦੇਖੋ ਕੋਈ ਅਠਾਈ ਦਿੰਦਾ, ਕੋਈ ਸਤਾਈ ਦਿੰਦਾ।
ਹੂੰ
ਜੇ ਤੁਹਾਨੂੰ ਤੇਈ ਕਿਲੋ ਤੋਂ ਲੈ ਕੇ ਚੌਵੀ ਪੱਚੀ ਕਿਲੋ ਦੇ ਵਿੱਚ ਐਵਰੇਜ ਪਾਉਂਦੇ ਆ ਵੀ ਉਹ ਤੁਸੀਂ ਸਹੀ ਹੋ।
ਹੂੰ। ਠੀਕ ਹੈ,
ਵੀ ਜੇ ਆਪਾਂ ਕਹੀ ਜਾਈਏ ਵੀ ਵੀ ਇੱਕ ਤਰ੍ਹਾਂ ਅਗਲੇ ਨੂੰ ਕਹਿ ਦੇਣਾ ਵੇਚਣ ਦੇ ਲਈ ਵੀ ਤੀਹ ਕਿਲੋ ਦੁੱਧ ਦੇਣਗੀਆਂ, ਉਹ ਦੇਣਗੀਆਂ, ਕਿਉਂਕਿ ਇਹਦੇ ਵਿੱਚ ਤਿੰਨ ਚਾਰ ਵਹਿੜਾਂ ਇਦਾਂ ਦੀਆਂ ਨੇ ਜਿਨ੍ਹਾਂ ਨੇ ਤੀਹ ਬੱਤੀ ਬੱਤੀ ਕਿਲੋ ਦੁੱਧ ਚਵਾਇਆ ਹੋਇਆ।
ਠੀਕ ਹੈ।
ਪਰ ਵੀ ਆਪਣੇ ਵੱਲੋਂ ਆਪਾਂ ਇਹਨਾਂ ਨੂੰ ਉਹ ਚੀਜ਼ ਕਹਿ ਕੇ ਨਹੀਂ ਦਿੰਦੇ, ਕਿਉਂਕਿ ਇਹ ਜੇ ਆਪਾਂ ਹੁਣ ਇਹਨਾਂ ਨੂੰ ਤੇਈ ਕਿਲੋ ਕਿਹਾ, ਇਹਨਾਂ ਨੂੰ ਵੱਧ ਦੁੱਧ ਦੇਣਗੀਆਂ, ਆਪਣੇ ਆਪ ਬੰਦੇ ਦਾ ਵਿਸ਼ਵਾਸ ਬਣ।
ਹੂੰ। ਅੱਛਾ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਵੀ ਤੇਈ ਕਿਲੋ ਦੀ ਆਪਾਂ ਐਵਰੇਜ ਦੱਸੀ ਹੈ ਪ੍ਰਦੀਪ ਬਾਈ।
ਆਪਣਾ ਦੰਦ ਦੇਖ ਲਓ, ਤੁਹਾਡੀ ਮਾਸਟਰ ਜੀ ਨਾਲ ਗੱਲ ਵੀ ਕਰਾਂ, ਰੀਜ਼ਨਲ ਦੇਖ ਲੈ ਵੀਰੇ, ਪਿਓਰ ਦੋ ਦੰਦ।
ਸਹੀ, ਠੀਕ ਹੈ, ਓਕੇ, ਠੀਕ ਹੈ। ਹਾਂਜੀ, ਜਿਵੇਂ ਪ੍ਰਦੀਪ ਬਾਈ ਦੱਸ ਰਿਹਾ ਵੀ ਬਾਈ ਤੇਈ ਤੇਈ ਦੀ ਐਵਰੇਜ ਤੁਸੀਂ ਮੰਨ ਕੇ ਚੱਲੋ ਦਸਾਂ ਗਾਵਾਂ ਦੀ, ਮਤਲਬ ਇਹ ਤੁਹਾਨੂੰ ਇਸ ਹਿਸਾਬ ਤੇ ਰੇਟ ਇਹਨਾਂ ਦਾ ਫਿਰ ਵਾਜਬ ਮਿਲ ਗਿਆ ਜੇ ਆਪਾਂ ਇਸ ਦੁੱਧ ਨੂੰ ਧਿਆਨ 'ਚ ਰੱਖਦੇ ਹਾਂ ਤਾਂ।
ਹਾਂਜੀ, ਤਾਂ ਬਹੁਤ ਵਧੀਆ ਸਾਨੂੰ ਰੇਟ ਤੇ ਮਿਲ ਗਈਆਂ ਜੀ।
ਠੀਕ ਹੈ, ਜਾਣੀ ਤੁਸੀਂ ਸੰਤੁਸ਼ਟ ਹੈ ਇਸ ਚੀਜ਼ ਤੋਂ।
ਸੰਤੁਸ਼ਟ ਹਾਂ ਜੀ ਇਸ ਗੱਲ ਤੇ।
ਠੀਕ ਹੈ। ਸੋ ਦੋਸਤੋ ਇਹ ਵਧੀਆ ਗੱਲ ਲੱਗੀ ਬਾਈ ਦੀ ਵੀ, ਹਾਲਾਂਕਿ ਤੁਸੀਂ ਇਸ ਵੈੜ ਨੂੰ ਵੀ ਦੇਖਿਆ ਹੋਣਾ, ਦੋ ਦੰਦ ਪਹਿਲਾ ਸੂਆ ਸੂ ਰਹੀ ਹੈ, ਬਾਡੀ weight ਇਹਦਾ ਦੇਖੋ, ਆਰਡਰ ਦੀ ਬਣਾਵਟ ਦੇਖੋ, ਤਾਂ ਰੇਟ ਵੀ ਜਿਹੜਾ ਵਾਜਬ ਹੋ ਗਿਆ ਤੇ ਐਵਰੇਜ ਜਿਹੜੀ ਉਹ ਤੇਈ ਦੀ ਬਾਈ ਕਹਿੰਦਾ ਵੀ ਤੇਈ ਚੌਵੀ ਕਹਿ ਕੇ ਦਿੱਤੀ ਹੈ।
ਹੁਣ ਮੰਨ ਕੇ ਚੱਲ ਬਾਈ ਜਗਜੀਤ, ਹੁਣ ਵੱਛੀ ਆ, ਜੇ ਆਪਾਂ ਇੱਕ ਆਪਾਂ ਨਾਰਮਲ ਆਈਡੀਆ ਕਹਿਤਾ, ਕਿਉਂਕਿ ਆਪਾਂ ਇਹ ਗੱਲ ਤੋਂ ਬਹੁਤ ਚੱਲਦੇ ਹਾਂ ਜਗਜੀਤ ਵੀਰੇ ਵੀ ਜਿੱਦਾਂ ਹੁਣ ਪਹਿਲਾਂ ਇਹ ਮੱਝ ਲੈ ਕੇ ਗਏ ਸੀ, ਇਹ ਕਹਿੰਦੇ ਦੁੱਧ ਆ, ਮੈਂ ਵੀ ਸੋਲਾਂ ਕਿਲੋ ਦੁੱਧ ਦੇਊਗੀ, ਇਹਨਾਂ ਕੋਲ ਸਤਾਰਾਂ ਕਿਲੋ ਦੁੱਧ ਦੇ ਰਹੀ ਆ।
ਹੂੰ ਹੂੰ ਹੂੰ
ਪਰ ਇਹਨਾਂ ਨੇ ਨਾ ਤਾਂ ਉਦੋਂ ਆਪਣੇ ਨਾਲ ਵੀ ਮੱਥਾ ਮਾਰੀ ਕੀਤੀ ਆ ਜਾਨਵਰ ਖਰੀਦਣ ਦੇ ਲਈ ਵੀ ਨਾ ਹੁਣ ਇਹ ਕਹਿੰਦੇ ਵੀ ਸਾਨੂੰ ਜਾਨਵਰ ਵਧੀਆ ਮਿਲ ਜਾਣ।
ਹੂੰ
ਪਰ ਆਪਾਂ ਇਹਨਾਂ ਨੇ ਇਹ ਕਿਹਾ ਵੀ ਦੇਖੋ ਹੁਣ ਅੱਜ ਇਹ ਜਾਨਵਰ ਸੋਨੇ ਵਰਗੇ ਨੇ, ਵੀ ਅੱਗੇ ਕੋਈ ਆਪਣੀ ਕਿਸਮਤ ਧੋਖਾ ਦੇ ਦੇਖ ਵੀਰ, ਉਹਦੇ ਵਿੱਚ ਆਪਾਂ ਵੀ ਨਹੀਂ ਵੜੇ, ਉਹ ਗੱਲ ਨੂੰ ਇਹ ਵੀ ਸਮਝਦੇ ਨੇ।
ਹੂੰ ਹੂੰ ਹੂੰ। ਸਹੀ ਹੈ।
ਪਰ ਵੀ ਆਪਾਂ ਇਹ ਮੰਨਦੇ ਆ ਵੀ ਜਿੱਦਾਂ ਅੱਗੇ ਚਲੋ ਆਉਣ ਵਾਲੇ ਠੰਡ ਦੇ ਵਿੱਚ ਇਹ ਜਾਨਵਰ ਆਪਾਂ ਨੂੰ ਪਤਾ ਵੀ ਇਦਾਂ ਦੇ ਬਰੀਡਡ ਜਾਨਵਰ ਨੂੰ ਬਈ ਪੱਚੀ ਤੀਹ ਕਿਲੋ ਦੁੱਧ ਕੀ ਵਾਲਾ ਹੁੰਦਾ।
ਹੂੰ। ਅੱਛਾ ਪ੍ਰਦੀਪ, ਕਈ ਵਾਰਾਂ ਕੋਈ ਵੀਰ ਹੋਰ ਵੀ ਇਦਾਂ ਪਸ਼ੂ ਖਰੀਦਣੇ ਚਾਹੁੰਦਾ ਹੁੰਦਾ, ਅੰਦਾਜ਼ਨ ਕੀ ਕੀਮਤ ਦੇ ਵਿੱਚ ਇਹਨਾਂ ਨੂੰ ਪੁੱਠਾ ਪੈ ਗਿਆ?
ਅੰਦਾਜ਼ਾ ਬਾਈ, ਅੰਦਾਜ਼ਾ ਬਾਈ ਆ ਬੈਠ ਖੋਲੀ ਪੁੱਤ, ਅੰਦਾਜ਼ਾ ਬਾਈ ਜਗਜੀਤ ਤੇ ਦੋਨੇ ਬੜਾ ਤੋੜ ਦੇ। ਅੰਦਾਜ਼ਾ ਇਹ ਆ ਬਾਈ ਮਿੱਚੇ ਪਹੁੰਚ ਇਹਨਾਂ ਦੇ ਘਰ ਤੱਕ ਦਾ ਖਰਚਾ ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਐਵਰੇਜ ਆ, ਦੋਨੇ ਤੋੜ ਕੇ ਦਿਖਾ।
ਠੀਕ ਹੈ।
ਇੱਕ ਬਾਰਾਂ ਦੀ ਐਵਰੇਜ ਦੇ ਵਿੱਚ ਵੜਾਂ ਦਿੱਤੀਆਂ ਨੇ। ਜਿੱਦਾਂ ਇਹਦੇ ਵਿੱਚ ਬਈ ਆ ਪਲੂਣਾ ਨੇ, ਆਹ ਵੱਛੀ ਆ ਗਈ ਵੱਡੀ, ਬਹੁਤ ਵੱਡੀ।
ਹੂੰ ਹੂੰ
ਜੱਸੀ ਕੁਲਵਿੰਦਰਾ,
ਹੂੰ
ਆਹ ਵੱਛੀ ਆ ਗਈ ਪਹਿਲਣ, ਇਹ ਵੀ ਤੋੜ ਕੇ ਦਿਖਾਵਾਂਗੇ। ਉਹ ਬੈੜ ਆ ਗਈ ਦੂਜਾ ਸੂਆ।
ਹੂੰ। ਠੀਕ ਹੈ।
ਹੁਣ ਇਹ ਬੈੜ ਆਪਾਂ ਇੱਥੋਂ ਇੱਥੋਂ ਨੇੜਿਓਂ ਖਰੀਦੀ ਆ। ਆਪਾਂ ਪਹਿਲਾਂ ਮਾਸਟਰ ਜੀ ਨਾਲ ਵੀ ਇਹ ਗੱਲ ਕੀਤੀ ਸੀ ਵੀ ਇਹ ਤੋਂ ਨੇੜਿਓਂ ਖਰੀਦੀ ਆ।
ਹੂੰ
ਹੁਣ ਜਿਹੜੇ ਸੱਜਣ ਤੋਂ ਆਪਾਂ ਲਈ ਆ, ਉਹ ਵੀ ਵੀਡੀਓ ਵੇਖਦਾ ਇਹਦੀ, ਵੀ ਹੁਣ ਅਗਲਾ ਕਹਿਣਾ ਵੀ ਇਹਦੇ ਵਿੱਚ ਕੀ ਆਪਾਂ ਕਮਾ ਲਿਆ।
ਹੂੰ ਹੂੰ। ਸਹੀ ਹੈ।
ਸਿੱਧੀ ਜਿਹੀ ਗੱਲ ਆਪਾਂ ਇਹ ਮੰਨ ਕੇ ਦਿੱਤੀਆਂ ਨੇ ਵੀ ਜਾਇਜ਼ ਮਾਰਜਨ ਦੇ ਹਿਸਾਬ ਨਾਲ।
ਹੂੰ। ਠੀਕ ਹੈ।
ਹੁਣ ਉਹ ਵੱਛੀ ਆ ਪਹਿਲਣ, ਜਿਹੜਾ ਵੀਰ ਉਹਦੀ ਜਿਹਤੋਂ ਲਈ ਆ ਆਪਾਂ, ਹੁਣ ਉਹਦੇ ਡੇਢ ਲੱਖ ਰੁਪਏ ਕਹਿੰਦਾ ਮੈਂ ਡਿਮਾਂਡ ਸੀ ਵੀ ਜਿਸ ਨੂੰ ਦੇਣੀ ਆ।
ਹੂੰ
ਹੁਣ ਉਹ ਵੀ ਵੀਡੀਓ ਦੇਖੋ, ਉਹ ਸੋਚੂਗਾ ਵੀ ਇਹਨਾਂ ਨੇ ਕਿਸ ਲੋਟ ਗਾਵਾਂ ਦੇਤੀਆਂ,
ਆ ਜੋੜਾ ਹੀ ਖੋਲ ਨਹੀਂ ਭਈਆ। ਹਾਂ,
ਵੀ ਕਿ ਕਿਹੜੇ ਲੋਟ ਇਹਨਾਂ ਨੇ ਵਹਿੜਾਂ ਦਿੱਤੀਆਂ ਨੇ, ਕਿਉਂਕਿ ਆਪਾਂ ਇਹ ਸੋਚ ਕੇ ਦਿੱਤੀਆਂ ਨੇ ਵੀ ਆਪਾਂ ਗਾਹਕ ਮਾਰਨਾ ਨਹੀਂ।
ਅੱਛਾ, ਸਹੀ।
ਹੁਣ ਜਿਹੜੇ ਵੀਰ ਤੋਂ ਵਹਿੜ ਲਈ ਆ, ਉਹ ਸਾਡੀ ਆਪਦੀ ਆਪਦੀ ਮੰਨ ਕੇ ਖਰੀਦ ਆ ਛੱਬੀ ਸਤਾਈ ਦੀ।
ਹੂੰ ਠੀਕ ਹੈ। ਸੋ ਦੋਸਤੋ ਇਹ ਵੈੜ ਦੇਖੋ, ਇਹ ਵੀ ਪਹਿਲਾਂ ਹੈ,
ਪਹਿਲਾਂ ਬਾਈ
ਇੱਕ ਲੱਖ ਬਾਰਾਂ ਹਜ਼ਾਰ ਦੇ ਵਿੱਚ ਘਰੇ ਪਹੁੰਚ ਹੈ ਦਸ ਗਾਵਾਂ ਦੀ।
ਚਾਰ ਦੰਦ ਆ ਬਾਈ ਜੀਤ,
ਲਿਆ ਬਾਈ।
ਚਾਰ ਦੰਦ ਬੱਚੇ ਬਾਈ, ਦੇਖ ਕਿੱਡਾ ਸਟਰਕਚਰ ਆ, ਬੋਡੀ ਢਾਂਚਾ ਆ ਗਈ ਅੱਗੇ। ਇਹ ਤੁਸੀਂ ਜਾਣਦੇ ਹੋ ਆਪਣਾ ਗੁਰਪ੍ਰੀਤ ਦਾ ਛੰਨਾ ਵਾਲਾ, ਆਪਣਾ ਫਾਰਮ ਵਾਲਾ, ਇਹ ਉਹ ਤੋਂ ਆਈ ਆ।
ਹੂੰ ਠੀਕ ਹੈ, ਹਾਂ ਠੀਕ ਹੈ।
ਹੁਣ ਉਹਨੇ ਬੱਤੀ ਕਿਲੋ ਦੁੱਧ ਦੀ ਰਿਪੋਰਟ ਪਹਿਲੇ ਸੂਏ ਦੀ ਦਿੱਤੀ ਆ।
ਹੂੰ
ਇਹਦੇ ਕੋਲੇ ਵੱਛੀ ਵੀ ਇਹਦੀ ਬਹੁਤ ਟੌਪ ਦੀ। ਹੁਣ ਆਪਾਂ ਉਹਦੇ ਫਾਰਮ 'ਚ ਇਹ ਪਰਚੇਜ ਕੀਤੀ ਆ।
ਠੀਕ ਹੈ। ਹੂੰ
ਹੁਣ ਮੰਨ ਕੇ ਚੱਲ ਪਾ ਉਹ ਵੀ ਤਾਂ ਵੀਡੀਓ ਵੇਖਦਾ, ਸੋਥੋਂ ਬਣਵਾਉਂਦਾ ਵੀ ਆ। ਵੀ ਇਹਦੇ ਵਿੱਚ ਇਹ ਆ ਵੀ ਆਪਾਂ ਆਪਦੇ ਵੱਲੋਂ ਬਹੁਤ ਹੀ ਸੋਚ ਸਮਝ ਕੇ ਵਹਿੜਾਂ ਦਿੱਤੀਆਂ ਨੇ ਵੀ ਕਿਸੇ ਤਰ੍ਹਾਂ ਦੀ ਵੀ ਵੀ ਕੋਈ ਦਿੱਕਤ ਪ੍ਰੋਬਲਮ ਨਾ ਆਵੇ।
ਠੀਕ ਹੈ,
ਆ ਵੀ ਤੋਰੀਗਾ ਵਧੀਆ, ਕਹਿਣ ਦਾ ਮਤਲਬ ਵੀ ਸਾਰੀਆਂ ਮਜ਼ਬੂਤ ਵਹਿੜਾਂ ਨੇ।
ਠੀਕ ਹੈ।
ਵੀ ਅੱਗੇ ਹੁਣ ਬੰਦੇ ਦੀ ਕੋਈ ਕਿਸਮਤ ਧੋਖੇ ਦੇ ਉਹਦੇ ਵਿੱਚ ਦੇਖੋ ਕੋਈ ਵੀ ਨਹੀਂ ਹਨਾ ਆਉਂਦਾ।
ਹੂੰ ਹੂੰ
ਹੁਣ ਇਹ ਵਹਿੜ ਆ ਜਿਹੜੀ, ਇਹ ਆਪਾਂ ਜਿੱਥੋਂ ਫਾਰਮ ਚੋਂ ਲਈ ਆ, ਤੀਹ ਬੱਤੀ ਕਿਲੋ ਦੁੱਧ ਦੀ ਰਿਪੋਰਟ ਆਪਾਂ ਨੂੰ ਦਿੱਤੀ ਇਹਦੀ।
ਹੂੰ ਹੂੰ
ਪਰ ਆਪਾਂ ਤਾਂ ਆਈਡੀਏ ਨਾਲ ਹੀ ਇੱਕ ਗੱਲ ਇਹ ਕਹਿ ਕੇ ਦਿੱਤੇ ਵੀ ਗਰਮੀ ਦਾ ਟਾਈਮ ਆ, ਚਲੋ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੰਪਲੇਂਟ ਨਾ ਆਵੇ ਹਨਾ।
ਸਹੀ ਹੈ। ਸੋ ਦੋਸਤੋ ਐਵਰੇਜ ਬਾਈ ਨੇ ਬਾਈ ਤੇਈ ਤੇਈ ਚੌਵੀ ਦੀ ਕਹਿ ਕੇ ਦਿੱਤੀ ਹੈ। ਵੀਹ ਤੋਂ ਬਾਅਦ ਜਿਹੜੀਆਂ ਪਹਿਲਣ ਵਹਿੜਾਂ ਚੱਲਣਗੀਆਂ, ਦੂਜੀਆਂ ਕੁਛ ਵੀ ਜਣੀ ਲਾਓ ਤੁਸੀਂ, ਦਸ ਗਾਵਾਂ ਦੀ ਐਵਰੇਜ
ਹੁਣ ਬਾਈ ਬੱਚੇ ਬਾਈ ਇਹ ਬੱਚੇ ਹੁਣ ਬਾਈ ਤੇਈ ਕਿਲੋ ਦਾ ਹੈ ਕੋਈ ਨਹੀਂ ਜੀ ਤਾਂ, ਪਰ ਆਪਾਂ
ਸਹੀ, ਢਾਈ ਸੌ ਲੀਟਰ ਦੀ ਐਵਰੇਜ ਦੋਸਤੋ, ਜਿਹੜਾ ਉਹ ਦੋ ਸੌ ਤੀਹ ਦੋ ਸੌ ਚਾਲੀ ਦੀ ਐਵਰੇਜ ਦਸ ਗਾਵਾਂ ਦੀ।
ਹੁਣ ਇਹ ਬੱਚੇ ਬਾਈ ਨਾਰਮਲ ਜਿੱਦਣ ਬਾਰ੍ਹਵੇਂ ਮਹੀਨੇ ਜਾ ਕੇ ਜਿਹੜਾ ਮਰਜ਼ੀ ਸੱਜਣ ਚੋਲੇ ਅਠਾਈ ਸਤਾਈ ਕਿਲੋ ਦੁੱਧ ਦੇਊਗੀ।
ਸਹੀ ਹੈ।
ਹਾਂ।
ਸੋ ਅੱਜ ਦੀ ਵੀਡੀਓ ਦੋਸਤੋ ਇਹ ਲਾਸਟ ਤੇ ਵਿਕੇ ਹੋਏ ਪਸ਼ੂ ਤੁਹਾਨੂੰ ਸ਼ੌਂਕੀਆ ਦਿਖਾਤੇ, ਬਾਈ ਜੀ ਹੋਰਾਂ ਨਾਲ ਵੀ ਮਿਲਾਤਾ, ਬਾਕੀ ਪਸ਼ੂ ਸਾਰੇ ਸੇਲ ਵਾਸਤੇ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।